ਕਿ ਅੱਜ ਬੰਦੀ ਛੋੜ ਦਿਹਾੜਾ ਆ, ਪਰ ਦੂਜੇ ਪਾਸੇ ਤੁਸੀਂ ਕੌਮੀ ਇਨਸਾਫ ਮੋਰਚੇ ਦੇ ਵਿੱਚ ਡਟੇ ਹੋਏ ਹੋ, ਤਾਂ ਬੰਦੀ ਛੋੜ ਦਿਹਾੜਾ ਵੀ ਮਨਾਇਆ ਜਾ ਰਿਹਾ ਤੁਹਾਡੇ ਵੱਲੋਂ?
ਬੰਦੀ ਛੋੜ ਦਿਵਸ ਸਾਡਾ ਅੱਜ ਦੇ ਸਮੇਂ ਨਾਲ ਸਾਡੇ ਲਈ ਤਾਂ ਉਦੋਂ ਹੀ ਅਸਲੀ ਹੋ ਸਕਦਾ ਜਦੋਂ ਸਾਡੇ ਬੰਦੀ ਸਿੰਘ ਜਿਹੜੇ ਰਿਹਾ ਹੋਣ। ਸਾਡੇ ਉਹ ਸਿੰਘ ਆ, ਸਾਡੇ ਉਹ ਯੋਧੇ ਆ ਜਿਨ੍ਹਾਂ ਨੂੰ 34 34 ਸਾਲ ਤੋਂ 38 38 ਸਾਲ ਹੋ ਗਏ ਜਿਹੜੇ ਜੇਲ੍ਹਾਂ 'ਚ ਬੈਠੇ ਆ ਸਾਡੇ ਭਰਾ। ਤੇ ਸਾਡੇ ਲਈ ਅਸਲੀ ਦੀਵਾਲੀ ਤਾਂ ਉਦੋਂ ਹੀ ਹੋ ਸਕਦੀ ਆ। ਉਹਨਾਂ ਨੇ ਵੀ ਸਾਡੀ ਖਾਤਰ, ਇਸ ਕੌਮ ਦੀ ਖਾਤਰ, ਕਿਸੇ ਵੱਟ ਬੰਨੇ ਦਾ ਰੌਲਾ ਨਹੀਂ ਸੀ। ਇੱਥੇ ਜਵਾਕ ਤੁਹਾਡਾ ਸਕੂਲੋਂ ਕੋਈ 10 ਮਿੰਟ ਲੇਟ ਹੋ ਜੇ, ਸਾਰੇ ਟੱਬਰ ਨੂੰ ਭਾਜੜ ਪੈ ਜਾਂਦੀ ਆ ਵੀ ਜਵਾਕ ਹਲੇ ਤੱਕ ਘਰੇ ਪਹੁੰਚਿਆ ਕਿਉਂ ਨਹੀਂ ਹੈਗਾ। ਕਦੇ ਸਕੂਲ ਫੋਨ ਕਰ, ਕਦੇ ਵੈਨ ਵਾਲੇ ਨੂੰ ਫੋਨ ਕਰ, ਕਦੇ ਕੁਛ ਕਰਦੇ ਹਨਾ। ਤੇ ਉਹ ਵੀ ਮਾਵਾਂ ਦੇ ਪੁੱਤ ਆ ਜਿਨ੍ਹਾਂ ਨੂੰ 34 34 ਤੋਂ 38 38 ਸਾਲ ਹੋ ਗਏ, ਜਿਨ੍ਹਾਂ ਦਾ ਪੰਜਾਬ ਦੇ ਵਿੱਚ ਨਹੀਂ ਕਈਆਂ ਸਾਡੇ ਭਾਈ ਜਗਤਾਰ ਸਿੰਘ ਹੋਰੇ ਵਰਗੇ ਸਾਡੇ ਸਿੰਘ ਆ ਜਿਨ੍ਹਾਂ ਨੂੰ ਪੰਜਾਬ ਦੀ ਧਰਤੀ ਤੱਕ ਨਹੀਂ ਨਸੀਬ ਹੋ ਰਹੀ, ਜਿਹਨੂੰ ਇੱਕ ਪੰਜਾਬ ਦੀ ਜੇਲ੍ਹ ਵੀ ਨਹੀਂ ਨਸੀਬ ਹੋ ਰਹੀ ਵੀ ਪੰਜਾਬ ਦੀ ਜੇਲ੍ਹ 'ਚ ਹੀ ਅਸੀਂ ਬਦਲੀ ਕਰ ਦਈਏ।
ਕਿ ਉਹਨਾਂ ਨੂੰ ਕਦੇ ਅਹਿਸਾਸ ਨਹੀਂ ਹੁੰਦਾ ਕਿ ਯਾਰ ਜਿਹੜੇ ਲੋਕਾਂ ਨੇ ਸਾਡੇ ਵਾਸਤੇ ਕੁਰਬਾਨੀਆਂ ਕੀਤੀਆਂ ਜਾਂ ਜਿਹੜੇ ਕੌਮ ਦੇ ਜੁਝਾਰੂ ਯੋਧੇ ਨੇ ਉਹ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਨੇ, ਕਦੇ ਉਹਨਾਂ ਨੂੰ ਅਹਿਸਾਸ ਹੋਇਆ ਨਹੀਂ ਇਸ ਬੰਦੀ ਦਿਹਾੜੇ ਦੇ ਉੱਪਰ?
ਫਿਰ ਮੈਂ ਇਹੀ ਗੱਲ ਮਹਿਸੂਸ ਕਰਦਾ ਹੁੰਦਾ ਵੀ ਜੇ ਤੁਸੀਂ ਆਪਣੇ ਨਿਆਣੇ ਤੁਹਾਡੇ ਖੁਸ਼ ਆ ਜਾਂ ਤੁਹਾਡੇ ਨਿਆਣੇ ਤੁਹਾਡੀਆਂ ਬਾਹਾਂ 'ਚ ਆ, ਨਿਆਣੇ ਤੁਹਾਡੇ ਤੁਹਾਡੇ ਪਰਿਵਾਰਾਂ 'ਚ ਆ, ਤੇ ਤੁਸੀਂ ਇਹ ਦੇਖੋ ਤੁਹਾਡੇ ਨਿਆਣਿਆਂ ਲਈ ਕਿਸੇ ਦੇ ਜਿਹੜੇ ਬੱਚੇ ਆ, ਕਿਸੇ ਦੇ ਧੀਆਂ ਪੁੱਤ ਆ ਜਿਹੜੇ ਉਹ ਜੇਲ੍ਹਾਂ 'ਚ ਆ। ਤੁਹਾਡੇ ਬੱਚਿਆਂ ਲਈ ਉਹਨਾਂ ਮਾਵਾਂ ਦੇ ਪੁੱਤ ਜੇਲ੍ਹਾਂ ਵਿੱਚ ਆ ਜਿਨ੍ਹਾਂ ਲਈ ਤੁਹਾਡਾ ਸੋਚਣਾ ਗੰਭੀਰਤਾ ਨਾਲ ਬਣਦਾ। ਪਰ ਪਤਾ ਨਹੀਂ ਕਿਉਂ ਲੋਕ ਆਪਣੀ ਦੁਨੀਆ, ਛੋਟੀ ਜਿਹੀ ਦੁਨੀਆ 'ਚ ਖੁਸ਼ ਆ, ਆਪਣਾ ਕਾਰੋਬਾਰ ਦੇ ਵਿੱਚ, ਆਪਣੇ ਕਰਮਕਾਂਡਾਂ ਦੇ ਵਿੱਚ, ਆਪਣੇ ਗ੍ਰਸਤੀ ਜੀਵਨ ਦੇ ਵਿੱਚ ਹੀ।
ਐਂ ਸਮਝਦੇ ਆ ਵੀ ਇਹ ਤਾਂ ਕਾਲੀ ਦੀਵਾਲੀ ਹੈ, ਸਾਡੀ ਤਾਂ ਅਸਲੀ ਯਾਦ ਹੋਊ ਜਦੋਂ ਸਾਡੇ ਵਿੱਚ ਆਉਣਗੇ, ਜਾਂ ਵਾਹਿਗੁਰੂ ਉਹਨਾਂ ਦਾ ਛੁਟਕਾਰਾ ਕਰੂ, ਸਾਹਿਬ ਕੋਈ ਜੰਮੂਗਾ, ਕੋਈ ਉਹਨਾਂ ਨੂੰ ਹੁਕਮ ਕਰੂ ਵੀ ਜਾਓ ਭਾਈ ਤੁਹਾਡੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ। ਇੱਕ ਬਿਨਾਂ ਸਜ਼ਾਵਾਂ ਤੋਂ ਹੀ ਬਰੀ ਹੋਏ ਫਿਰਦੇ ਨੇ, ਬਿਨਾਂ ਹੀ ਉਹ ਕਰਿਆਂ ਤੇ ਐਡੇ ਖੂਨੀ ਖਾਓ ਖੂਨ ਖਾਰ ਬੰਦੇ ਉਹ ਬਾਹਰ ਜੇਲ੍ਹਾਂ ਤੋਂ ਫਿਰਦੇ ਨੇ, ਉਹਨਾਂ ਕੰਨੀ ਕੋਈ ਝਾਕਦਾ ਨਹੀਂ। ਇਹ ਤਿੰਨ ਤਿੰਨ ਕੱਟੀ ਬੈਠੇ ਨੇ। ਅਸੀਂ ਕਿਹਦੇ ਕੋਲੇ ਜਾ ਕੇ ਫਰਿਆਦ ਲਾਵਾਂਗੇ? ਜਿਨ੍ਹਾਂ ਨੂੰ ਆਪਾਂ ਚੁਣ ਕੇ ਭੇਜਦੇ ਹਾਂ ਉਹੀ ਦੁਸ਼ਮਣ ਬਣਦੇ ਨੇ, ਹੋਰ ਆਪਾਂ ਕਿਹਤੇ ਖੈਰ ਮੰਗਾਂਗੇ?
ਬੰਦੀ ਸਿੰਘਾਂ ਦਾ ਤੁਸੀਂ ਤਾਂ ਦੁੱਖ ਮਹਿਸੂਸ ਕਰਕੇ ਆਪਦਾ ਘਰ-ਬਾਰ ਛੱਡ ਕੇ ਬੈਠੇ ਹੋਏ ਹੋ। ਜਿਹੜੇ ਆਮ ਲੋਕ ਸੀ ਜਿਨ੍ਹਾਂ ਨੂੰ ਸਮਝਣਾ ਚਾਹੀਦਾ ਸੀ ਕਿ ਬੰਦੀ ਛੋੜ ਦਿਹਾੜੇ ਦਾ ਅਸਲ ਮਹੱਤਵ ਕੀ ਹੈ, ਉਹ ਲੋਕ ਬੰਦੀ ਸਿੰਘਾਂ ਦਾ ਦੁੱਖ ਲੈ ਕੇ ਇਹਨਾਂ ਮੋਰਚਿਆਂ ਦੇ ਵਿੱਚ ਆਪਦਾ ਯੋਗਦਾਨ ਕਿਉਂ ਨਹੀਂ ਦੇ ਸਕੇ?
ਉਹਨਾਂ ਨੂੰ ਅਸੀਂ ਤਾਂ ਬੇਕਾਰ ਸਮਝਦੇ ਹਾਂ ਵੀ ਉਹ ਬੰਦਿਆਂ 'ਚ ਦਾਖਲ ਨਹੀਂ ਹੈਗੇ, ਗਦਾਰ ਨੇ। ਜਿਹੜੇ ਆ ਕੇ ਧਰਮ ਯੁੱਧ ਮੋਰਚੇ 'ਚ ਨਹੀਂ ਕੋਈ ਕੁੱਦ ਸਕਦਾ, ਇੱਥੇ ਹਿੱਸੇਦਾਰ ਨਹੀਂ ਬਣ ਸਕਦਾ, ਐਦੂੰ ਵੱਡਾ ਗਦਾਰ ਨਹੀਂ ਕੋਈ। ਉਹਨਾਂ ਨੇ ਜ਼ਿੰਦਗੀਆਂ ਹੜਾਤੀਆਂ ਸਾਡੇ ਮਾਸੂਮਾਂ ਦੀ ਖਾਤਰ। ਆ ਸਾਡੇ ਮੂਹਰੇ ਪੱਗਾਂ ਨਹੀਂ ਤੀ ਦਿਖਣੀਆਂ ਜੇ ਕਿਤੇ ਬੇਅੰਤ ਹੁਣ ਤੱਕ ਜਿਉਂਦਾ ਰਹਿੰਦਾ, ਨਾ ਸੋਧਾ ਲਾਉਂਦੇ। ਕੋਈ ਊਈਂ ਨਹੀਂ ਲਾਇਆ ਉਹਨਾਂ ਨੇ, ਚੌ ਨੂੰ ਨਹੀਂ ਲਾਇਆ, ਜਾਂ ਅੱਤਿਆਚਾਰ ਸਿਰ ਤੋਂ ਉੱਚਾ ਹੋ ਗਿਆ ਤਾਂ ਲਾਇਆ, ਜੇ ਕੋਈ ਭੁਲੇਖੇ 'ਚ ਹੋਵੇ।
ਜਿਹੜਾ ਆਉਂਦਾ ਉਹੀ ਮੂਹਰੇ ਰੱਖ ਲੈਂਦਾ ਸੀ, ਬੰਦੀ ਸਿੰਘ ਬਾਹਰ ਲਿਆਵਾਂਗੇ, ਜਦੇ ਲਿਆਵਾਂਗੇ। ਹੁਣ ਭਗਵੰਤ ਮਾਨ ਨੇ ਥੋੜੇ ਵਾਅਦੇ ਕਰੇ ਤੀ। ਜੇ ਇਹ ਲਿਆਉਣ ਵਾਲੇ ਹੁੰਦੇ, ਬਾਹਰ ਲਿਆਉਣ ਵਾਲੇ ਹੁੰਦੇ, ਉਹ ਬੇਅੰਤ ਉਹਦਾ ਕੀ ਕਹਿੰਦੇ ਨੇ ਬਾਦਲ ਦੇ ਉਹਦੇ ਕੀ ਸੱਪ ਲੜਿਆ ਤੇ ਜਿਹੜਾ ਦੋਹਾਂ ਜੀਆਂ ਨੇ ਲਿਖ ਕੇ ਦਿੱਤਾ। ਤੂੰ ਡੌਂਡਕੀ ਪਿੱਟਦੇ ਫਿਰਦੇ ਹੋ, ਅਸੀਂ ਮਾਰਚ ਕੱਢਦੇ ਹਾਂ ਜੀ, ਅਸੀਂ ਫਲਾਣੇ ਥਾਂ ਜਾਂਦੇ ਹਾਂ ਜੀ, ਅਸੀਂ ਲਿਖਾ ਕੇ ਲਿਆਂਦਾ ਜੀ। ਇਹ ਪਾਜ ਨੇ ਗਾਹਾਂ ਆਪਦੀ ਦੁਕਾਨ ਚਲਾਉਣ ਦੇ ਵੀ ਊਂ ਕਿਸੇ ਨੇ ਸਾਡੇ ਲਵੇ ਨਹੀਂ ਲੱਗਣਾ। ਜੇ ਛਡਾਉਣੇ ਹੁੰਦੇ ਆਪਦੇ ਰਾਜ 'ਚ ਛਡਾ ਦਿੰਦੇ। ਇਹਨਾਂ ਨੇ ਲਿਖ ਕੇ ਦਿੱਤਾ ਵੀ ਇਹ ਬਾਹਰ ਨਹੀਂ ਆਉਣੇ ਚਾਹੀਦੇ। ਹੁਣ ਕਿਹੜੇ ਮੂੰਹ ਨਾਲ ਫਿਰਦੇ ਨੇ?
ਕਦੋਂ ਤੱਕ ਡਟੇ ਰਹੋਗੇ?
ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਜਿੱਥੇ ਤੱਕ ਵੀ ਜਾਣਾ ਪਊ ਜਾਵਾਂਗੇ, ਐ ਨਹੀਂ ਉਹ ਹਟਦੇ ਹੈਗੇ, ਜਾਵਾਂਗੇ।
ਇਹ ਤਾਂ ਘਰ ਨਹੀਂ ਜਾਂਦੇ ਵਾਪਸ?
ਨਾ, ਘਰ ਨਹੀਂ ਜਾਂਦੇ, ਬਸ ਹੁਣ ਘਰ ਦਾ ਤਿਆਗ ਤਾਂ ਜਿਉਂਦੇ ਰਹਿਣ ਬਾਲ ਬੱਚੇ ਜਿੰਨੇ ਬੈਠੇ ਆ, ਅਸੀਂ ਤਾਂ ਮਰ ਜੀ ਵੜੇ ਆ, ਅਸੀਂ ਤਾਂ ਮਰਨ ਆਏ ਹੋਏ ਆ ਬਸ। ਜਾਂ ਮਰ ਜਾਂਗੇ, ਆਪਦੀ ਸ਼ਹੀਦੀ ਦੇ ਦਾਂਗੇ, ਜਾਂ ਉਹਨਾਂ ਨਾਲ ਲੈ ਜਾਂਗੇ।
ਪੂਰੀ ਦੁਨੀਆ ਦੇ ਵਿੱਚ ਵਸਣ ਵਾਲੇ ਲੋਕਾਂ ਦੇ ਵੱਲੋਂ ਬੰਦੀ ਛੋੜ ਦਿਹਾੜਾ ਮਨਾਇਆ ਜਾ ਰਿਹਾ, ਤਾਂ ਇਸੇ ਨੂੰ ਲੈ ਕੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਨੂੰ ਯਾਦ ਕੀਤਾ ਜਾ ਰਿਹਾ ਕਿ ਦੀਵਾਲੀ ਦੇ ਦਿਨ ਦੇ ਉੱਪਰ ਉਹ ਸ੍ਰੀ ਅੰਮ੍ਰਿਤਸਰ ਸਾਹਿਬ 52 ਰਾਜਿਆਂ ਨੂੰ ਰਿਹਾ ਕਰਵਾ ਕੇ ਆਏ ਸਨ ਔਰ ਇਸੇ ਖੁਸ਼ੀ ਦੇ ਵਿੱਚ ਦੀਪਮਾਲਾ ਕੀਤੀ ਜਾਂਦੀ ਹੈ ਸਿੱਖ ਭਾਈਚਾਰੇ ਦੇ ਵੱਲੋਂ। ਬਹੁਤ ਵੱਡਾ ਇਤਿਹਾਸ ਹੈ ਔਰ ਅੱਜ ਵੀ ਉਸੇ ਇਤਿਹਾਸ ਨੂੰ ਮੁਖਾਤਬ ਹੁੰਦਿਆਂ ਹੋਇਆਂ ਜਿਹੜੇ ਆਵਾਮ ਹੈ ਜਾਂ ਲੋਕ ਨੇ, ਉਹਨਾਂ ਦੇ ਵੱਲੋਂ ਬੰਦੀ ਛੋੜ ਦਿਹਾੜਾ ਦੀਵੇ ਜਗਾ ਕੇ, ਪਟਾਕੇ ਚਲਾ ਕੇ ਜਾਂ ਆਤਿਸ਼ਬਾਜ਼ੀ ਕਰਕੇ ਮਨਾਇਆ ਜਾ ਰਿਹਾ ਏ। ਤਾਂ ਇਸੇ ਨੂੰ ਲੈ ਕੇ ਜਿਹੜੀ ਅੱਜ ਦੀ ਤਸਵੀਰ ਹੈ, ਉਹ ਮੈਂ ਤੁਹਾਡੇ ਨਾਲ ਕੌਮੀ ਇਨਸਾਫ ਮੋਰਚਾ ਚੰਡੀਗੜ੍ਹ ਮੋਹਾਲੀ ਦੀ ਸਰਹੱਦ ਦੀ ਸਾਂਝੀ ਕਰਨੀ ਚਾਹਣਾ ਹੈ। ਔਰ ਇਸ ਤਸਵੀਰ ਦੇ ਵਿੱਚ ਤੁਸੀਂ ਦੇਖ ਸਕੋਗੇ ਕਿ ਉਹ ਬੰਦੀ ਸਿੰਘ ਜਿਹੜੇ ਨਿਜ਼ਾਮ ਦੇ ਵੱਲੋਂ ਦਿੱਤੀਆਂ ਹੋਈਆਂ ਸਜ਼ਾਵਾਂ ਨੂੰ ਪੂਰਿਆਂ ਕੀਤਿਆਂ ਨੂੰ ਕਈ ਕਈ ਸਾਲ ਹੋ ਚੁੱਕੇ ਨੇ, ਪਰ ਅਜੇ ਵੀ ਉਹ ਜਿਹੜੇ ਬੰਦੀ ਸਿੰਘ ਨੇ, ਬੰਦੀ ਬਣੇ ਹੋਏ ਨੇ, ਉਹਨਾਂ ਨੂੰ ਜੇਲ੍ਹ ਤੋਂ ਕਿਸੇ ਵੀ ਤਰ੍ਹਾਂ ਦੀ ਕੋਈ ਰਾਹਤ ਨਹੀਂ ਦਿੱਤੀ ਗਈ। ਤਾਂ ਇਸੇ ਦੇ ਤਹਿਤ ਪੂਰਾ ਵਾਰਤਾਲਾਪ ਅੱਜ ਦਾ ਤੁਹਾਡੇ ਨਾਲ ਸਾਂਝਾ ਕਰ ਦਿੰਦਾ ਕਿ ਅਸਲ ਦੇ ਵਿੱਚ ਤਕਰੀਬਨ 2.75 ਸਾਲ ਤੋਂ ਜਿਹੜਾ ਕੌਮੀ ਇਨਸਾਫ ਮੋਰਚਾ ਚੰਡੀਗੜ੍ਹ ਤੇ ਮੋਹਾਲੀ ਦੀਆਂ ਬਰੂਹਾਂ ਦੇ ਉੱਪਰ ਲੱਗਾ ਹੋਇਆ ਏ, ਇੱਥੋਂ ਦੇ ਹਾਲਾਤ ਕਿਸ ਤਰੀਕੇ ਦੇ ਨੇ, ਕਿੰਨੀ ਵੱਡੀ ਤਾਦਾਦ ਦੇ ਵਿੱਚ ਜਿਹੜੀ ਸਿੱਖ ਸੰਗਤ ਹੈ ਉਹ ਇਸ ਮੋਰਚੇ ਦੇ ਵਿੱਚ ਆ ਕੇ ਬੈਠੀ ਹੋਈ ਹੈ। ਤਾਂ ਇੱਧਰ ਤਮਾਮ ਸਾਰੀ ਜਿਹੜੀ ਜਾਣਕਾਰੀ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਅੱਜ ਦੀ ਰੂਪਰੇਖਾ ਕਿਸ ਤਰੀਕੇ ਦੀ ਹੈ, ਕਿਉਂਕਿ ਬੰਦੀ ਸਿੰਘਾਂ ਨੂੰ ਲੈ ਕੇ, ਸਿੱਖਾਂ ਦੀਆਂ ਵੱਡੀਆਂ ਪ੍ਰਮੁੱਖ ਮੰਗਾਂ ਨੂੰ ਲੈ ਕੇ ਸਮੇਂ-ਸਮੇਂ ਤੇ ਆਵਾਜ਼ ਬੁਲੰਦ ਕੀਤੀ ਜਾਂਦੀ ਰਹੀ ਹੈ, ਪਰ ਹਾਲ ਦੇ ਵਿੱਚ ਵੀ ਤਕਰੀਬਨ 2.75 ਸਾਲ ਦਾ ਸਮਾਂ ਹੋ ਚੁੱਕਾ ਏ। ਬੰਦੀ ਸਿੰਘਾਂ ਦੀ ਰਿਹਾਈ ਦੇ ਨਾਲ-ਨਾਲ ਸਿੱਖਾਂ ਦੀਆਂ ਪ੍ਰਮੁੱਖ ਮੰਗਾਂ ਕੌਮੀ ਇਨਸਾਫ ਮੋਰਚੇ ਦੇ ਵਿੱਚ ਡਟੇ ਹੋਏ ਜਿਹੜੇ ਲੋਕ ਨੇ, ਉਹਨਾਂ ਦੇ ਵੱਲੋਂ ਹਰ ਤਰ੍ਹਾਂ ਦਾ ਸਮਰਥਨ ਦਿੱਤਾ ਜਾ ਰਿਹਾ। ਤਾਂ ਇੱਕ ਤਸਵੀਰ ਤੁਹਾਡੇ ਨਾਲ ਇੱਥੇ ਇਹ ਵੀ ਸਾਂਝੀ ਕਰਾਂਗੇ ਕਿ ਜਿੰਨੇ ਵੀ ਇੱਥੇ ਡਟੇ ਹੋਏ ਲੋਕ ਨੇ, ਉਹ ਤਕਰੀਬਨ 3-3 ਸਾਲ ਤੋਂ ਜਿਹੜੇ ਆਪਣੇ ਘਰਾਂ ਨੂੰ, ਆਪਣੇ ਪਰਿਵਾਰਾਂ ਨੂੰ, ਆਪਦਾ ਸਾਰਾ ਕੁਝ ਛੱਡ ਕੇ ਇਸ ਕੌਮੀ ਇਨਸਾਫ ਮੋਰਚੇ ਦੇ ਵਿੱਚ ਡਟੇ ਹੋਏ ਨੇ। ਤਾਂ ਅੱਜ ਦੀਵਾਲੀ ਦਾ ਦਿਨ ਹੈ, ਜਿੱਥੇ ਦੀਵਾਲੀ ਦੇ ਦਿਨ ਦੇ ਉੱਪਰ ਸੰਗਤਾਂ ਦੇ ਵੱਲੋਂ ਖੁਸ਼ੀ ਜ਼ਾਹਰ ਕੀਤੀ ਜਾ ਰਹੀ ਆ, ਤਾਂ ਉੱਥੇ ਅੱਜ ਕੌਮੀ ਇਨਸਾਫ ਮੋਰਚੇ ਦੇ ਹਾਲਾਤ ਕੀ ਹੈ? ਬਈ ਸਾਡੇ ਨਾਲ ਪਰਮਿੰਦਰ ਗਿੱਲ ਹੈ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਬਾਈ, ਸਭ ਤੋਂ ਪਹਿਲਾਂ ਤਾਂ ਵੱਡਾ ਸਵਾਲ ਹੈ ਕਿ ਅੱਜ ਬੰਦੀ ਛੋੜ ਦਿਹਾੜਾ ਆ, ਪਰ ਦੂਜੇ ਪਾਸੇ ਤੁਸੀਂ ਕੌਮੀ ਇਨਸਾਫ ਮੋਰਚੇ ਦੇ ਵਿੱਚ ਡਟੇ ਹੋਏ ਹੋ, ਤਾਂ ਬੰਦੀ ਛੋੜ ਦਿਹਾੜਾ ਵੀ ਮਨਾਇਆ ਜਾ ਰਿਹਾ ਤੁਹਾਡੇ ਵੱਲੋਂ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ। ਦੇਖੋ, ਬੰਦੀ ਛੋੜ ਦਿਵਸ ਸਾਡਾ ਅੱਜ ਦੇ ਸਮੇਂ ਨਾਲ ਸਾਡੇ ਲਈ ਤਾਂ ਉਦੋਂ ਹੀ ਅਸਲੀ ਹੋ ਸਕਦਾ ਜਦੋਂ ਸਾਡੇ ਬੰਦੀ ਸਿੰਘ ਜਿਹੜੇ ਰਿਹਾਅ ਹੋਣ। ਸਾਡੇ ਉਹ ਸਿੰਘ ਆ, ਸਾਡੇ ਉਹ ਯੋਧੇ ਆ ਜਿਨ੍ਹਾਂ ਨੂੰ 34 34 ਸਾਲ ਤੋਂ 38 38 ਸਾਲ ਹੋ ਗਏ ਜਿਹੜੇ ਜੇਲ੍ਹਾਂ 'ਚ ਬੈਠੇ ਆ ਸਾਡੇ ਭਰਾ। ਤੇ ਸਾਡੇ ਲਈ ਅਸਲੀ ਦੀਵਾਲੀ ਤਾਂ ਉਦੋਂ ਹੀ ਹੋ ਸਕਦੀ ਆ। ਬਾਕੀ ਜਿਵੇਂ ਦੀਵਾਲੀ ਦਾ ਦਿਨ ਹੁੰਦਾ ਜਾਂ ਕੋਈ ਤਿਉਹਾਰ ਹੁੰਦੇ ਆ, ਤਾਂ ਸਾਰਿਆਂ ਦਾ ਆਪਣਾ ਜੀਅ ਕਰਦਾ ਹੁੰਦਾ ਕਿ ਆਪਣੇ ਪਰਿਵਾਰਾਂ ਦੇ ਵਿੱਚ ਆ ਜਿਹੜੇ ਇਹ ਤਿਉਹਾਰ ਜਿਹੜੇ ਅਸੀਂ ਮਨਾਈਏ। ਇਹ ਜਿਹੜੇ ਤਿਉਹਾਰ ਆ ਅਸੀਂ ਆਪਣੇ ਪਰਿਵਾਰਾਂ 'ਚ, ਆਪਣੇ ਬੱਚਿਆਂ 'ਚ, ਆਪਣੇ ਮਾਂ ਪਿਓ 'ਚ, ਆਪਣੇ ਬਜ਼ੁਰਗਾਂ ਦੇ ਵਿੱਚ ਆ ਜਿਹੜੇ ਉਹ ਕਰੀਏ। ਪਰ ਜਿਹੜੇ ਸਾਡੇ ਯੋਧੇ ਜਿਨ੍ਹਾਂ ਨੂੰ 34 34 38 38 ਸਾਲ ਹੋ ਗਏ, ਉਹਨਾਂ ਦਾ ਵੀ ਜੀਅ ਕਰਦਾ ਯਾਰ ਅਸੀਂ ਵੀ ਆਪਣੇ ਪਰਿਵਾਰਾਂ ਨਾਲ ਕੋਈ ਦਿਨ ਸਾਂਝਾ ਕਰੀਏ, ਹਨਾ। ਉਹਨਾਂ ਨੇ ਵੀ ਸਾਡੀ ਖਾਤਰ, ਇਸ ਕੌਮ ਦੀ ਖਾਤਰ, ਕਿਸੇ ਵੱਟ ਬੰਨੇ ਦਾ ਰੌਲਾ ਨਹੀਂ ਸੀ। ਇੱਥੇ ਜਵਾਕ ਤੁਹਾਡਾ ਸਕੂਲੋਂ ਕੋਈ 10 ਮਿੰਟ ਲੇਟ ਹੋ ਜੇ, ਸਾਰੇ ਟੱਬਰ ਨੂੰ ਭਾਜੜ ਪੈ ਜਾਂਦੀ ਆ ਵੀ ਜਵਾਕ ਹਲੇ ਤੱਕ ਘਰੇ ਪਹੁੰਚਿਆ ਕਿਉਂ ਨਹੀਂ ਹੈਗਾ। ਕਦੇ ਸਕੂਲ ਫੋਨ ਕਰ, ਕਦੇ ਵੈਨ ਵਾਲੇ ਨੂੰ ਫੋਨ ਕਰ, ਕਦੇ ਕੁਛ ਕਰਦੇ, ਹਨਾ। ਤੇ ਉਹ ਵੀ ਮਾਵਾਂ ਦੇ ਪੁੱਤ ਆ ਜਿਨ੍ਹਾਂ ਨੂੰ 34 34 ਤੋਂ 38 38 ਸਾਲ ਹੋ ਗਏ, ਜਿਨ੍ਹਾਂ ਦਾ ਪੰਜਾਬ ਦੇ ਵਿੱਚ ਨਹੀਂ ਕਈਆਂ ਸਾਡੇ ਭਾਈ ਜਗਤਾਰ ਸਿੰਘ ਹੋਰੇ ਵਰਗੇ ਸਾਡੇ ਸਿੰਘ ਆ ਜਿਨ੍ਹਾਂ ਨੂੰ ਪੰਜਾਬ ਦੀ ਧਰਤੀ ਤੱਕ ਨਹੀਂ ਨਸੀਬ ਹੋ ਰਹੀ, ਜਿਹਨੂੰ ਇੱਕ ਪੰਜਾਬ ਦੀ ਜੇਲ੍ਹ ਵੀ ਨਹੀਂ ਨਸੀਬ ਹੋ ਰਹੀ ਵੀ ਪੰਜਾਬ ਦੀ ਜੇਲ੍ਹ 'ਚ ਹੀ ਅਸੀਂ ਬਦਲੀ ਕਰ ਦਈਏ। ਤਾਂ ਸਭ ਤੋਂ ਵੱਡੀ ਗੱਲ ਇਹ ਆ ਵੀ ਜਿੱਦਾਂ ਤੁਸੀਂ ਪਹਿਲਾਂ ਸਵਾਲ ਕੀਤਾ ਆ ਵੀ ਤੁਹਾਡਾ ਜੀਅ ਨਹੀਂ ਕਰਦਾ ਤੁਹਾਡੇ ਦੀਵਾਲੀ ਘਰੇ ਦੇਖੀ ਜਾਂ ਕੁਛ, ਤੇ ਅਸੀਂ ਆਪਣੇ ਜੀਅ ਨੂੰ ਪਾਸੇ ਰੱਖ ਕੇ ਤੇ ਕੀ ਉਹਨਾਂ ਦਾ ਸਿੰਘਾਂ ਦਾ ਜੀਅ ਨਹੀਂ ਕਰਦਾ ਜਿਨ੍ਹਾਂ ਨੂੰ 34 34 38 38 ਸਾਲ ਹੋ ਗਏ ਦੀਵਾਲੀਆਂ ਮਨਾਉਣ ਨੂੰ ਆਪਣੇ ਪਰਿਵਾਰਾਂ ਨਾਲ? ਤੇ ਸਾਡਾ ਤਾਂ ਕੁਛ ਵੀ ਨਹੀਂ ਹੈਗਾ। ਅਸੀਂ ਤਾਂ ਇੱਥੇ ਆਪ ਜਿਹੜੇ ਚਾ ਬੀਬੀ ਵਰਗੇ ਹੈਗੇ ਆ ਜਾਂ ਹੋਰ ਤੁਹਾਡੇ ਵਰਗੇ ਭੈਣ ਭਰਾ ਆ ਗਏ, ਅਸੀਂ ਤਾਂ ਆਪਣਾ ਫੇਰ ਇੱਥੇ ਕੋਈ ਬਹਿ ਕੇ ਆਪਦਾ ਦਿਨ ਸਾਂਝਾ ਕਰ ਲਾਂਗੇ, ਹਨਾ। ਪਰ ਉੱਥੇ ਉਹ ਆ ਜਿਨ੍ਹਾਂ ਲਈ ਤੁਸੀਂ ਜੇ ਇੱਥੋਂ ਮਨਪਸੰਦੀ ਦੀ ਕੋਈ ਮਠਿਆਈ ਵੀ ਭੇਜੋਗੇ, ਉਹਨਾਂ ਤੱਕ ਜਾ ਨਹੀਂ ਸਕਦੀ, ਉਹ ਪਸੰਦੀਦਾ ਕੁਛ ਖਾ ਵੀ ਨਹੀਂ ਸਕਦੇ, ਹਨਾ। ਤੇ ਇਸ ਕਰਕੇ ਬੜੀ ਵੱਡੀ ਕੁਰਬਾਨੀ ਆ, ਕੌਮ ਨੂੰ ਯਾਦ ਰੱਖਣਾ ਚਾਹੀਦਾ। ਅੱਜ ਦੀਵਾਲੀ ਦਾ ਦਿਨ ਆ, ਤੁਸੀਂ ਮੋਰਚੇ ਦੇ ਹਾਲਾਤ ਵੇਖ ਲਓ। ਸਭ ਨੂੰ ਅੱਜ ਕੱਲ੍ਹ ਲੋਕ ਬੜੇ ਸੈਲਫਿਸ਼ ਜਿਹੇ ਹੋ ਗਏ ਆ, ਸਾਨੂੰ ਸਿਰਫ ਆਪਣੇ ਨਾਲ ਮਤਲਬ ਹੋ ਗਿਆ। ਮੈਂ ਵੀ ਕਹਿੰਦਾ ਅਸੀਂ ਕੋਈ ਕਿਸੇ ਤੇ ਅਹਿਸਾਨ ਨਹੀਂ ਕਰਦੇ ਜੇ ਅਸੀਂ ਇਹ ਦਿਨ ਸੁੱਧ ਛੱਡ ਕੇ ਮੋਰਚਿਆਂ ਤੇ ਬੈਠੇ ਹਾਂ।
ਬਈ ਜਿਹੜੀ ਸੋਚ ਤੁਸੀਂ ਰੱਖਦੇ ਹੋ ਕਿਤੇ ਨਾ ਕਿਤੇ ਇਹ ਵੀ ਸੋਚ ਮੁਬਾਰਕ ਹੈ, ਪਰ ਜਿਹੜੇ ਲੋਕ ਇਸ ਚੀਜ਼ ਦਾ ਅਹਿਸਾਸ ਹੀ ਨਹੀਂ ਕਰ ਪਾਉਂਦੇ, ਕੇਵਲ ਆਪਣੇ ਸੈਲਫਿਸ਼ ਹੋ ਕੇ ਆਪਦੀ ਨਿੱਜੀ ਜ਼ਿੰਦਗੀ ਦੇ ਨਾਲ ਹੀ ਕੇਵਲ ਮਤਲਬ ਰੱਖਦੇ ਆ, ਕਿ ਉਹਨਾਂ ਨੂੰ ਕਦੇ ਅਹਿਸਾਸ ਨਹੀਂ ਹੁੰਦਾ ਕਿ ਯਾਰ ਜਿਹੜੇ ਲੋਕਾਂ ਨੇ ਸਾਡੇ ਵਾਸਤੇ ਕੁਰਬਾਨੀਆਂ ਕੀਤੀਆਂ ਜਾਂ ਜਿਹੜੇ ਕੌਮ ਦੇ ਜੁਝਾਰੂ ਯੋਧੇ ਨੇ ਉਹ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਨੇ, ਕਦੇ ਉਹਨਾਂ ਨੂੰ ਅਹਿਸਾਸ ਹੋਇਆ ਨਹੀਂ ਇਸ ਬੰਦੀ ਦਿਹਾੜੇ ਦੇ ਉੱਪਰ?
ਵੀਰ, ਮੈਂ ਇਹੀ ਗੱਲ ਮਹਿਸੂਸ ਕਰਦਾ ਹੁੰਦਾ ਵੀ ਜੇ ਤੁਸੀਂ ਆਪਣੇ ਨਿਆਣੇ ਤੁਹਾਡੇ ਖੁਸ਼ ਆ ਜਾਂ ਤੁਹਾਡੇ ਨਿਆਣੇ ਤੁਹਾਡੀਆਂ ਬਾਹਾਂ 'ਚ ਆ, ਨਿਆਣੇ ਤੁਹਾਡੇ ਤੁਹਾਡੇ ਪਰਿਵਾਰਾਂ 'ਚ ਆ, ਤੇ ਤੁਸੀਂ ਇਹ ਦੇਖੋ ਤੁਹਾਡੇ ਨਿਆਣਿਆਂ ਲਈ ਕਿਸੇ ਦੇ ਜਿਹੜੇ ਬੱਚੇ ਆ, ਕਿਸੇ ਦੇ ਧੀਆਂ ਪੁੱਤ ਆ ਜਿਹੜੇ, ਉਹ ਜੇਲ੍ਹਾਂ 'ਚ ਆ। ਤੁਹਾਡੇ ਬੱਚਿਆਂ ਲਈ ਉਹਨਾਂ ਮਾਵਾਂ ਦੇ ਪੁੱਤ ਜੇਲ੍ਹਾਂ ਵਿੱਚ ਆ ਜਿਨ੍ਹਾਂ ਲਈ ਤੁਹਾਡਾ ਸੋਚਣਾ ਗੰਭੀਰਤਾ ਨਾਲ ਬਣਦਾ। ਪਰ ਪਤਾ ਨਹੀਂ ਕਿਉਂ ਲੋਕ ਆਪਣੀ ਦੁਨੀਆ, ਛੋਟੀ ਜਿਹੀ ਦੁਨੀਆ 'ਚ ਖੁਸ਼ ਆ, ਆਪਣਾ ਕਾਰੋਬਾਰ ਦੇ ਵਿੱਚ, ਆਪਣੇ ਕਰਮਕਾਂਡਾਂ ਦੇ ਵਿੱਚ, ਆਪਣੇ ਗ੍ਰਸਤੀ ਜੀਵਨ ਦੇ ਵਿੱਚ ਹੀ। ਪਰ ਉਹਨਾਂ ਨੂੰ ਇਹ ਨਹੀਂ ਪਤਾ, ਮੈਂ ਕਹਿੰਦਾ ਜੇ ਤੁਹਾਨੂੰ ਰਾਹ ਜਾਂਦੇ ਵੀ ਕੋਈ ਪਾਣੀ ਦਾ ਗਲਾਸ ਵੀ ਫੜਾ ਦੇਵੇ ਨਾ, ਤੇ ਤੁਹਾਨੂੰ ਉਹ ਵੀ ਯਾਦ ਰੱਖਣਾ ਚਾਹੀਦਾ। ਪਰ ਕੌਮ ਦੇ ਸਿਰ 'ਤੇ ਤਾਂ, ਸਾਡੇ ਸਿਰ 'ਤੇ ਤਾਂ ਬੜੇ ਵੱਡੇ ਵੱਡੇ ਅਹਿਸਾਨ ਆ। ਜਿੱਦਾਂ ਕਈ ਤੁਹਾਡੇ ਵਰਗੇ ਵੀਰ ਕਹਿ ਦਿੰਦੇ, ਭਾਈ ਤੁਹਾਨੂੰ 2.5 ਸਾਲ ਹੋ ਗਏ, 3 ਸਾਲ ਹੋ ਗਏ ਇੱਥੇ ਬੈਠਿਆਂ ਨੂੰ। ਮੈਂ ਕਹਿੰਦਾ ਉਹਨਾਂ ਅਸੀਂ ਕਿਹੜਾ ਕਿਸੇ 'ਤੇ ਕੋਈ ਅਹਿਸਾਨ ਕਰਦੇ ਆ, ਸਾਡੇ 'ਤੇ ਉਹਨਾਂ ਦੇ 38 38 ਸਾਲ ਹੋ ਗਏ। ਆਹ ਟਰੈਕਟਰ ਜਿੰਨੀ, ਟਰੈਕਟਰ ਵੀ ਮੈਂ ਜ਼ਿਆਦਾ ਜਗ੍ਹਾ ਕਹਿਤੀ ਹੋਣੀ, ਇੱਦੋਂ ਅੱਧੀ ਜਗ੍ਹਾ ਦੇ ਵਿੱਚ ਜਿੱਥੇ ਬੰਦਾ ਲੱਤਾਂ ਵੀ ਨਹੀਂ ਸਿੱਧੀਆਂ ਕਰ ਸਕਦਾ ਤੇ ਜਾਂ ਖੜ੍ਹੇ ਹੋ ਕੇ ਟੇਢਾ ਹੋ ਕੇ ਜਾਂ ਕਿੱਦਾਂ ਚੱਕੀਆਂ 'ਚ ਬੰਦ ਕਰ ਦਿੰਦੇ ਆ, ਤੇ ਉਹਨਾਂ ਨੇ ਉਹ ਜੀਵਨ ਬਸਰ ਕੀਤਾ ਕਈ ਕਈ ਸਾਲ। ਤਾਂ ਇਸ ਕਰਕੇ ਸਾਡੇ ਕੁਝ ਫਰਜ਼ ਬਣਦੇ ਆ। ਜੇ ਸਾਡੇ ਸਾਰੇ ਲੋਕ, ਮੈਂ ਕਹਿੰਦਾ ਜੇ ਪੂਰੇ ਪੰਜਾਬ ਦੇ ਜਾਂ ਜੋ ਪੰਜਾਬੀ ਆ ਜਿਹੜੇ 20-30% ਲੋਕ ਵੀ ਜੇ ਇਹ ਚੀਜ਼ ਸੋਚ ਲੈਣ ਨਾ, ਤਾਂ ਅਸੀਂ ਕਾਮਯਾਬ ਹੋਈਏ, ਸਾਡੇ ਉਹ ਯੋਧੇ ਜਿਹੜੇ ਆਪਣੇ ਘਰਾਂ 'ਚ ਮਹਿਫੂਜ਼ ਆ ਜਾਣ। ਪਰ ਅਸਲ ਤਰਾਸਦੀ ਇਹ ਵੀ ਆ, ਜਿਹੜੇ ਕੁਛ ਘੜੰਮ ਚੌਧਰੀ ਬਣਦੇ ਆ ਜਾਂ ਬਹੁਤਾ ਆਪਦੇ ਦਿਖਾਉਂਦੇ ਆ ਲੋਕਾਂ ਨੂੰ, ਇਹ ਪਤਾ ਲੱਗਦਾ ਵੀ ਨਹੀਂ ਯਾਰ ਇਹ ਸਾਡੇ ਰਿਹਾ ਹੋਣਗੇ ਸਿੰਘ, ਇਹ ਕਰਾਉਣਗੇ। ਪਰ ਅਸਲ 'ਚ ਉਹੀ ਨਹੀਂ ਚਾਹੁੰਦੇ ਵੀ ਸਿੰਘ ਰਿਹਾ ਹੋਣ, ਕਿਉਂਕਿ ਵਿਚੋਲੇ ਖਤਮ ਹੋ ਜਾਣੇ ਆ। ਵਿਚੋਲੇ ਖਤਮ ਹੋ ਗਏ ਤਾਂ ਤੁਸੀਂ, ਸਭ ਤੋਂ ਵੱਡੀ ਗੱਲ ਆ, ਭਾਈ ਜਗਤਾਰ ਸਿੰਘ ਹਵਾਰਾ ਦੇ ਮਾਤਾ ਜੀ ਦੇ ਜਦੋਂ ਦਰਸ਼ਨ ਕਰਨ ਜਾਂਦੇ ਆ ਤਾਂ ਭਾਈ ਜਗਤਾਰ ਸਿੰਘ ਹਵਾਰਾ ਵੱਲੋਂ ਇੱਕ ਹੁਕਮ ਆਇਆ ਕਿ ਮਾਤਾ ਜੀ ਦੇ ਦਰਸ਼ਨ ਕਰਨ ਆਇਆ ਕੋਈ ਵੀ ਸਿੰਘ ਮਾਇਆ ਨਾ ਲੈ ਕੇ ਆਵੇ ਤੇ ਨਾ ਕੋਈ ਵਸਤਾਂ ਲੈ ਕੇ ਆਵੇ। ਬਹੁਤ ਵੱਡੀ ਗੱਲ ਆ, ਜਿਨ੍ਹਾਂ ਨੇ ਕੌਮ ਖਾਤਰ ਸਾਰਾ ਸਾਰਾ ਕੁਝ ਵਾਰਤਾ। ਕਹਿੰਦੇ ਉਹ ਜਿਹੜਾ ਘਰ ਆ ਨਾ, ਉਹ ਭਾਈ ਜਗਤਾਰ ਸਿੰਘ ਹਵਾਰਾ ਨੇ ਉਦੋਂ ਲੈਂਟਰ ਹੀ ਪਿਆ ਸੀ ਹਲੇ ਉਹਦਾ, ਉਹਨੂੰ ਨਸੀਬ ਵੀ ਨਹੀਂ ਹੋਇਆ ਉਸ ਘਰੇ ਰਹਿਣਾ। ਤੇ ਅੱਜ ਵੀ ਜਦੋਂ ਆਪਾਂ ਜਾਂਦੇ ਆ ਤੇ ਉਹਨਾਂ ਦੇ ਨਾ ਘਰ ਦੇ ਮੂਹਰੇ ਇੱਦਾਂ ਵਿਹੜੇ ਦੇ ਵਿੱਚ ਇੱਟਾਂ, ਪੁਰਾਣੀਆਂ ਇੱਟਾਂ ਦੀ ਫਰਸ਼ ਲੱਗੀ ਹੋਈ ਆ। ਤੇ ਇੱਥੇ ਉਹ ਵਿਚੋਲੇ ਆ ਜਿਨ੍ਹਾਂ ਦੇ ਘਰਾਂ ਦੀਆਂ ਕੰਧਾਂ ਤੇ ਸੰਗਮਰਮਰ ਪੱਥਰ ਲੱਗਿਆ, ਜਿਨ੍ਹਾਂ ਦੇ 5-5 ਲੱਖ ਦੇ ਸੋਫਾ ਸੈੱਟ ਪਏ ਹੋਣੇ ਆ।
ਕੌਮ ਦੇ ਸਿਰ ਤੋਂ ਹੀ।
ਹਾਂਜੀ, ਤੇ ਉਹਨਾਂ ਦਾ ਤਾਂ ਜਿਹੜੇ ਜਿਹੜੇ ਕਹਿੰਦੇ ਆ ਨਾ ਕੌਮ ਪ੍ਰਤੀ ਕੁਛ ਕਰਨ ਵਾਲੇ ਆ, ਉਹ ਤਾਂ ਉਹਨਾਂ ਨੇ ਤਾਂ ਉਜਾੜ ਲਿਆ ਸਾਰਾ ਕੁਝ ਕੌਮ ਖਾਤਰ, ਤੇ ਉਹ ਫਿਰ ਵੀ ਖੁਸ਼ ਆ। ਭਾਈ ਗੁਰਮੀਤ ਸਿੰਘ ਇੰਜੀਨੀਅਰ, ਜਿਨ੍ਹਾਂ ਨੇ ਐਡੀ ਵੱਡੀ ਕੁਰਬਾਨੀ ਕੀਤੀ ਆ ਨਾ ਉਸ ਕਾਂਡ ਦੇ ਵਿੱਚ ਅੰਦਰ ਆ, ਤਾਂ ਉਹ ਹਾਲਾਂਕਿ ਮੈਂ ਕਹਿੰਦਾ ਵੀ ਜੇ ਉਹਨਾਂ ਨੂੰ ਕੋਈ ਲੋੜ ਪਵੇ ਤਾਂ ਉਹ ਇੱਕ ਅਪੀਲ ਕਰ ਸਕਦੇ ਆ ਆਪਣੇ ਭੈਣ ਭਰਾਵਾਂ ਨੂੰ, ਹਨਾ। ਪਰ ਕਿੱਡੀ ਵੱਡੀ ਕੁਰਬਾਨੀ ਆ ਯਾਰ, ਉਹਦੀ ਮਾਂ ਬਿਮਾਰ ਆ, ਬੰਦਾ ਜੇਲ੍ਹ ਚੋਂ ਆਉਂਦਾ, ਇੱਥੇ ਆਪਾਂ 2 ਦਿਨ ਛੁੱਟੀ ਚੱਲ ਜਾਈਏ ਕਿਤੇ ਕੰਮ ਤੋਂ, ਅਗਲਾ ਕਹਿੰਦਾ ਚੱਲ ਘਰੇ ਰੈਸਟ ਕਰੀਏ ਯਾਰ। ਤਾਂ ਉਹ ਜਦੋਂ ਜੇਲ੍ਹ ਚੋਂ ਆਉਂਦਾ ਤੇ ਉਹਨੇ ਦੇਖਿਆ ਉਹਦੀ ਮਾਂ ਸਖਤ ਬਿਮਾਰ ਆ ਤੇ ਪੈਸਾ ਕੋਲੇ ਕੋਈ ਨਹੀਂ, ਨਾ ਕੋਈ ਸੱਜਣ ਮਿੱਤਰ ਆ ਰਿਹਾ, ਨਾ ਕੋਈ ਸੇਵਾ। ਤੇ ਉਹ ਫਿਰ ਆਟੋ ਲੈ ਕੇ, ਕੋਈ ਉਹਨੇ ਆਟੋ ਕਿਰਾਏ 'ਤੇ ਲਿਆ ਤੇ ਆਟੋ ਕਿਰਾਏ 'ਤੇ ਲੈ ਕੇ ਆਪਣੀ ਮਾਂ ਦਾ ਜਿਹੜਾ ਇਲਾਜ ਕਰਾਉਂਦਾ, ਤੇ ਬੜੀ ਵੱਡੀ ਤਰਾਸਦੀ ਆ। ਇੱਥੇ ਲੋਕ ਗੱਡੀਆਂ ਕਾਰਾਂ ਮੋਰਚਿਆਂ 'ਚ ਦਾਨ ਕਰ ਜਾਂਦੇ ਆ, ਜਿੱਥੇ ਅਸਲ ਦਾਨ ਕਰਨਾ ਬਣਦਾ ਉੱਥੇ ਜਾ ਨਹੀਂ ਰਿਹਾ। ਜਿੱਥੇ ਪਰਿਵਾਰਾਂ ਦੀ ਬਾਂਹ ਫੜਨੀ ਬਣਦੀ ਆ ਉੱਥੇ ਅਸੀਂ ਫੜਦੇ ਨਹੀਂ, ਪਰ ਫਾਇਦਾ ਕੋਈ ਨਹੀਂ। ਉਹੀ ਗੱਲ ਆ ਇੱਥੇ ਵੀ, ਜਿੱਦਾਂ ਮੈਂ ਅੱਗੇ ਵੀ ਜ਼ਿਕਰ ਕਰਦਾ ਹੁੰਦਾ, ਇੱਥੇ ਗੱਡੀ ਗਏ ਨੇ ਸਕਾਰਪੀਓ ਦਾਨ ਕੀਤੀ, ਉਹ ਚਲੋ ਜੀ ਕਿੰਨਾ ਚਿਰ ਚੱਲਦੀ ਰਹੀ, ਇੱਥੇ ਕੰਮ ਕਿਸੇ ਨੇ ਕੁਛ ਕਰਾਇਆ ਨਹੀਂ, ਕਬਾੜ ਨੂੰ ਵੇਚਤੀ। ਉਹੀ ਜੇ ਇਹੋ ਜਿਹੇ ਸਿੰਘਾਂ ਦੀ ਸੇਵਾ ਕੀਤੀ ਹੋਵੇ, ਅਸਲੀ ਗੱਲ ਕਰਦੇ, ਵੈਸੇ ਕੌੜੀ ਲੱਗਦੀ ਕਈਆਂ ਨੂੰ, ਲੱਗਣੀ ਵੀ ਆ ਸ਼ਾਇਦ, ਤੇ ਮੈਂ ਤਾਂ ਨਾ ਤਾਂ ਪੈਸੇ ਦੇ ਹੱਕ 'ਚ ਹੈਗਾ ਵੀ ਕੋਈ ਮੋਰਚਿਆਂ 'ਤੇ ਪੈਸਾ ਦਿਓ। ਜਿਹੜੀ ਚੀਜ਼ ਤੁਹਾਡੀ ਹੁਣ ਮੰਨ ਲਓ, ਹੁਣ ਤੁਹਾਨੂੰ ਲੱਗਦਾ ਕੋਈ ਬੰਦੇ ਨੇ ਸਿੰਘ ਨੇ ਆਉਣਾ, ਕੋਈ ਯਾਰ 2 ਪੈਕਟ ਦੁੱਧ ਦੇ ਲੈ ਜਾਓ, ਕੋਈ 4 ਪੈਕਟ ਬਿਸਕੁਟਾਂ ਦੇ ਕਿਸੇ ਮਾਈ ਵਰਗੀ ਨੂੰ ਦੇ ਦਿਓ, ਕਿਸੇ ਜਿਹੜੇ ਸਿੰਘ ਚਾਰ ਜਿਨ੍ਹਾਂ ਨੂੰ ਜ਼ਰੂਰਤ ਆ ਉਹਨਾਂ ਨੂੰ ਕਰ ਦਿਓ। ਇਹ ਥੋੜ੍ਹੀ ਆ ਵੀ ਤੁਸੀਂ 20,000 ਉੱਥੇ ਦੇਤਾ, 50,000 ਉੱਥੇ ਦੇਤਾ, ਉੱਥੇ ਗੱਡੀ ਦੇਤੀ, ਉੱਥੇ ਉਹ ਕਰਤਾ। ਜਿੱਥੇ ਤੁਹਾਨੂੰ ਲੱਗਦਾ ਵੀ ਸੇਵਾ ਦੀ ਜ਼ਰੂਰਤ ਆ ਉੱਥੇ ਤੁਸੀਂ ਆਪਣਾ ਪੈਸਾ ਨਾ ਬਰਬਾਦ ਕਰੋ। ਦੇਖੋ ਸਭ ਤੋਂ ਵੱਡੀ ਗੱਲ ਆ, ਮੈਂ ਕਹਿੰਦਾ ਤੁਹਾਡੀ ਮਿਹਨਤ ਦਾ ਪੈਸਾ ਆ, ਤੁਸੀਂ ਕੋਈ ਲੁੱਟ ਖੋਹ ਕਰਕੇ ਤਾਂ ਦੇਣਾ ਨਹੀਂ।
ਮੈਂ ਗਿੱਲ ਸਾਹਿਬ ਤੁਹਾਡੇ ਵੱਲ ਵੀ
ਮੈਂ ਇੱਕ ਛੋਟੀ ਜਿਹੀ ਗੱਲ ਕਰਦਾ ਵੀ ਤੁਸੀਂ ਆਪਣਾ ਪੈਸਾ ਵੀ ਖਰਾਬ ਕਰ ਲੈਂਦੇ ਆ ਤੇ ਤੁਸੀਂ ਸੇਵਾਦਾਰ ਦੀ ਵੀ ਡੰਡ ਵੱਢ ਲੈਂਦੇ ਆ ਆਪਦੀ। ਇਸ ਕਰਕੇ ਪੈਸਾ ਵੀ ਬਚਾਓ, ਸੇਵਾਦਾਰ ਨੂੰ ਸੇਵਾ ਵੀ ਕਰਨ ਦਿਓ ਤੇ ਤੁਸੀਂ ਆਪਣਾ ਫਰਜ਼ ਵੀ ਨਿਭਾਓ ਜਿੱਥੇ ਲੋੜ ਆ ਉੱਥੇ।
ਬਿਲਕੁਲ, ਮੈਂ ਤੁਹਾਡੇ ਵੱਲ ਵੀ ਆਉਣਾ ਤਾਂ ਮਾਤਾ ਜੀ ਦੇ ਨਾਲ ਗੱਲਬਾਤ ਕਰਦੇ। ਮਾਤਾ ਜੀ, ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਦੇ ਜਦੋਂ ਮਾਤਾ ਦੀ ਗੱਲ ਚੱਲਦੀ ਆ, ਬਾਈ ਨੇ ਪਹਿਲਾਂ ਵੀ ਗੱਲ ਕੀਤੀ ਆ, ਤਾਂ ਕੀ ਲੱਗਦਾ ਕਿ ਇੱਕ ਮਾਂ ਦਾ ਇੱਕ ਪੁੱਤ ਤੋਂ ਦੂਰ ਰਹਿਣਾ ਔਰ ਉਹ ਪੁੱਤ ਜਿਹਨੇ ਕੌਮ ਵਾਸਤੇ ਵੱਡਾ ਯੋਗਦਾਨ ਪਾਇਆ ਹੋਵੇ, ਇਸ ਚੀਜ਼ ਨੂੰ ਲੈ ਕੇ ਇੱਕ ਮਾਂ ਦੇ ਨਜ਼ਰੀਏ ਤੋਂ ਕਿਵੇਂ ਦੇਖਦੇ ਆ ਤੁਸੀਂ?
ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲੀ ਗੱਲ ਤਾਂ ਜਿਹੜਾ ਤਿਉਹਾਰ ਦਾ ਤੂੰ ਕਹਿਣਾ ਵੀ ਤਿਉਹਾਰ ਦਾ ਦਿਨ ਹੈ, ਤੁਸੀਂ ਇੱਥੇ ਐਂ ਕਰਦੇ ਹੋ, ਸਾਨੂੰ ਤੀਜੀ ਦੀਵਾਲੀ ਹੋ ਗਈ, ਤੀਜੀ ਦੀਵਾਲੀ ਹੋ ਗਈ ਸਾਨੂੰ ਉਰੇ। ਅਸੀਂ ਕਿਹੜਾ ਕਿਸੇ ਖਾਤਰ ਬੈਠਾ, ਸਾਡੇ ਭਾਦਾ ਤਾਂ ਕਾਲੀ ਦੀਵਾਲੀ ਆਉਂਦੀ ਹੈ, ਇਹ ਦੀਵਾਲੀ ਨਹੀਂ ਹੈ। ਦੁਨੀਆ ਖੁਸ਼ੀ ਮਨਾਉਂਦੀ ਆ, ਦੁਨੀਆ ਉਹ ਕਰਦੀ ਆ, ਆਪਾਂ ਜ਼ਿੰਦਗੀ ਭਰ ਦੇ ਦੀਵਾਲੀਆਂ ਹੀ ਮਨਾਉਂਦੇ ਆਏ ਆ। ਉਹ ਜੇਲ੍ਹਾਂ 'ਚ ਬੈਠੇ ਨੇ, ਆਪਾਂ ਤਾਂ ਹੁਣ ਆਏ ਆ 3 ਸਾਲ ਦੇ, ਹੁਣ ਆਏ ਆ 3 ਸਾਲ ਦੇ। ਅਸੀਂ ਐਂ ਸਮਝਦੇ ਆ ਵੀ ਇਹ ਤਾਂ ਕਾਲੀ ਦੀਵਾਲੀ ਹੈ, ਸਾਡੀ ਤਾਂ ਅਸਲੀ ਯਾਦ ਹੋਊ ਜਦੋਂ ਸਾਡੇ ਵਿੱਚ ਆਉਣਗੇ, ਜਾਂ ਵਾਹਿਗੁਰੂ ਉਹਨਾਂ ਦਾ ਛੁਟਕਾਰਾ ਕਰੂ, ਕੋਈ ਜੰਮੂਗਾ, ਕੋਈ ਉਹਨਾਂ ਨੂੰ ਹੁਕਮ ਕਰੂ ਵੀ ਜਾਓ ਭਾਈ ਤੁਹਾਡੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ। ਇੱਕ ਬਿਨਾਂ ਸਜ਼ਾਵਾਂ ਤੋਂ ਹੀ ਬਰੀ ਹੋਏ ਫਿਰਦੇ ਨੇ, ਬਿਨਾਂ ਹੀ ਉਹ ਕਰਿਆ ਤੇ ਐਡੇ ਖੂਨੀ ਖੂਨਖਾਰ ਬੰਦੇ ਉਹ ਬਾਹਰ ਜੇਲ੍ਹਾਂ ਤੋਂ ਫਿਰਦੇ ਨੇ, ਉਹਨਾਂ ਕੰਨੀ ਕੋਈ ਝਾਕਦਾ ਨਹੀਂ। ਇਹ ਤਿੰਨ ਤਿੰਨ ਆਪਦੀਆਂ ਦੱਬੀ ਬੈਠੇ ਨੇ, ਕੱਟੀ ਬੈਠੇ ਨੇ, ਤਿੰਨ ਤਿੰਨ ਵਾਰੀ ਦੀਆਂ ਸਜ਼ਾਵਾਂ ਕੱਟੀ ਬੈਠੇ ਨੇ। ਉਮਰ ਕੈਦ ਵੀ ਕੱਟ ਲਈ, ਸਜ਼ਾ ਵੀ ਕੱਟ ਲਈ, ਸਭ ਕੁਝ ਉੱਪਰ ਵੀ ਚੱਲਦਾ ਹੈ। ਫਿਰ ਕਾਸਰ ਕੀ ਹੈ ਭਾਈ? ਸਾਡੀ ਤਾਂ ਇਹ ਕਾਲੀ ਦੀਵਾਲੀ ਹੈ। ਮਾਵਾਂ ਦਾ ਤਾਂ ਢਿੱਡ ਮਾਂ ਹੀ ਜਾਣ ਸਕਦੀ ਹੈ ਵੀ ਇਹਨੂੰ ਕਿੰਨੀ ਕੁ ਦੁੱਖ ਹੈ। ਜਿਹਨੂੰ ਪੁੱਤਾਂ ਦੀ ਲੱਗੀ ਹੋਊਗੀ ਉਹਨੂੰ ਪਤਾ ਹੋਊਗਾ, ਉਹਦੀ ਆਤਮਾ ਦਾ ਉਹਨੂੰ ਪਤਾ ਜਾਂ ਰੱਬ ਨੂੰ ਪਤਾ, ਉਹਦੀ ਰੱਬ ਨਾਲ ਇਹ ਗੱਲਾਂ ਨੇ। ਤੈਨੂੰ ਮੈਂ ਇਸ ਵਕਤ ਉਹ ਦਰਸ਼ਨ ਕਰਨ ਵੀ ਨਹੀਂ ਆ ਸਕਦਾ, ਕਿੱਡੇ ਹਾਡੀ ਬੰਦੇ ਨੇ। ਸਾਡੀ ਸਰਕਾਰ ਕਾਹਦੀ ਹੈ?
ਅਸੀਂ ਕਿਹਦੇ ਕੋਲੇ ਜਾ ਕੇ ਫਰਿਆਦ ਲਾਵਾਂਗੇ? ਜਿਨ੍ਹਾਂ ਨੂੰ ਆਪਾਂ ਚੁਣ ਕੇ ਭੇਜਦੇ ਹਾਂ, ਉਹੀ ਦੁਸ਼ਮਣ ਬਣਦੇ ਨੇ, ਹੋਰ ਆਪਾਂ ਕਿਹਤੇ ਖੈਰ ਮੰਗਾਂਗੇ? ਠੀਕ ਹੈ, ਉਹ ਮਾਂ ਨੂੰ ਨਹੀਂ ਦੇਖਣਾ ਸਕਦਾ, ਕੀ ਕਹਿੰਦੇ ਨੇ, ਆਪਦੀ ਮਾਂ ਦੇ ਦਰਸ਼ਨ ਨਹੀਂ ਕਰ ਸਕਦਾ। ਅੱਜ ਉਹ ਮਰਨ ਕਿਨਾਰੇ ਪਈ ਆ, ਸਾਸ ਨੇ ਉਹਦੇ ਅਟਕੇ ਹੋਏ ਨੇ ਵੀ ਪੁੱਤ ਦਾ ਹੀ ਰੂਹ ਮਿਲ ਜੇ ਮੈਨੂੰ ਇੱਕ ਵਾਰੀ, ਉਹਦਾ ਆਤਮਾ ਠੰਡੀ ਹੋ ਜੇ। ਖਬਰਾਂ ਮਨ ਦੇ ਵਿੱਚ ਕੀ ਕੀ ਸੋਚਦੀ ਆ, ਉਹ ਸੋਚਾਂ ਨਾਲੇ ਮੰਜੇ ਨਾਲ ਲੱਗੀ ਪਈ ਆ ਵੀ ਕਿਤੇ ਮਿਲੂ ਪੁੱਤ। ਪੁੱਤਾਂ ਦਾ ਵਿਛੜਨਾ ਮਾਵਾਂ ਨੂੰ ਬਹੁਤ ਵੱਡਾ, ਕੀ ਕਹਿੰਦੇ ਉਹ ਹੁੰਦਾ, ਪਹਾੜ ਜਿੱਡਾ ਦੁੱਖ ਹੁੰਦਾ। ਹੋਰ ਲੋਕਾਂ ਨੂੰ ਹੋਊਗਾ, ਪਰ ਮਾਂ ਦਾ ਢਿੱਡ ਮਾਂ ਨਾਲ ਹੀ ਆ। ਮਾਂ ਦੇ ਢਿੱਡ ਨੂੰ ਪੁੱਛ ਕੇ ਦੇਖੋ ਵੀ ਕਿੰਨੀ ਕੁ ਆਤਮਾ ਤਪਦੀ ਹੈ। ਠੀਕ ਹੈ, ਇਹ ਸਾਡੀ ਕੀ ਕਹਿੰਦੇ ਨੇ ਹੁਣ ਤੱਕ ਕੋਈ ਦਰਸ਼ਨ ਨਹੀਂ ਕਰਨ ਦਿੰਦਾ।
ਮਾਤਾ ਜੀ,
ਉੱਥੇ ਲੈ ਕੇ ਵੀ ਗਏ ਤੀ, ਉੱਥੇ ਨਹੀਂ ਇਹਦੇ ਮੁਲਾਕਾਤ ਨਹੀਂ ਹੋਣ ਦਿੱਤੀ ਸਾਡੀਆਂ ਨੇ। ਕੀ ਗੱਲ ਵੀ ਐਡੇ ਕਿੱਡੇ ਕੁ ਉਹ ਹੋ ਗਏ, ਕੀ ਕਹਿੰਦੇ ਨੇ, ਹੁਣ ਤੱਕ ਇਹਨਾਂ ਦਾ ਬਦਲਾ ਪੂਰਾ ਹੀ ਨਹੀਂ ਹੋਇਆ। ਕਿੱਡਾ ਕੁ ਉਹ ਸੀਗਾ ਰਾਜੀਵ ਗਾਂਧੀ ਨਾਲ ਉੱਪਰ ਦੀ ਤਾਂ ਨਹੀਂ ਤੀ ਵੀ ਉਹਨੂੰ ਹੁਣ ਤੱਕ ਕੀ ਮਾਂ ਨਾਲ ਵੀ ਮੁਲਾਕਾਤ ਨਹੀਂ ਹੋਣ ਦਿੱਤੀ। ਹੋਰ ਕੀ ਕਰਨਗੇ ਸਾਡੇ ਨਾਲ? ਇੰਨਾ ਵਿਤਕਰਾ ਸਾਡੇ ਬੱਚਿਆਂ ਨਾਲ, ਸਿੱਖੀ ਨਾਲ ਇੰਨਾ ਵਿਤਕਰਾ ਕਰਦੇ ਨੇ, ਕਿੱਥੇ ਭਰਨਗੇ? ਭਰ ਕੇ ਤਾਂ ਇੱਥੇ ਹੀ ਜਾਣਗੇ, ਆਖਰ ਨੂੰ ਤਾਂ ਉਹਨਾਂ ਨੇ ਆਉਣਾ ਹੀ ਆਉਣਾ।
ਬੰਦੀ ਸਿੰਘਾਂ ਦਾ ਤੁਸੀਂ ਤਾਂ ਦੁੱਖ ਮਹਿਸੂਸ ਕਰਕੇ ਆਪਦਾ ਘਰ-ਬਾਰ ਛੱਡ ਕੇ ਬੈਠੇ ਹੋਏ ਹੋ। ਜਿਹੜੇ ਆਮ ਲੋਕ ਸੀ ਜਿਨ੍ਹਾਂ ਨੂੰ ਸਮਝਣਾ ਚਾਹੀਦਾ ਸੀ ਕਿ ਬੰਦੀ ਛੋੜ ਦਿਹਾੜੇ ਦਾ ਅਸਲ ਮਹੱਤਵ ਕੀ ਹੈ, ਉਹ ਲੋਕ ਬੰਦੀ ਸਿੰਘਾਂ ਦਾ ਦੁੱਖ ਲੈ ਕੇ ਇਹਨਾਂ ਮੋਰਚਿਆਂ ਦੇ ਵਿੱਚ ਆਪਦਾ ਯੋਗਦਾਨ ਕਿਉਂ ਨਹੀਂ ਦੇ ਸਕੇ?
ਉਹਨਾਂ ਨੂੰ ਅਸੀਂ ਤਾਂ ਬੇਕਾਰ ਸਮਝਦੇ ਹਾਂ ਵੀ ਉਹ ਬੰਦਿਆਂ 'ਚ ਦਾਖਲ ਨਹੀਂ ਹੈਗੇ, ਗਦਾਰ ਨੇ। ਜਿਹੜੇ ਆ ਕੇ ਧਰਮ ਯੁੱਧ ਮੋਰਚੇ 'ਚ ਨਹੀਂ ਕੋਈ ਕੁੱਦ ਸਕਦਾ, ਇੱਥੇ ਹਿੱਸੇਦਾਰ ਨਹੀਂ ਬਣ ਸਕਦਾ, ਐਦੂੰ ਵੱਡਾ ਗਦਾਰ ਨਹੀਂ ਕੋਈ। ਠੀਕ ਹੈ, ਉਹਨਾਂ ਨੇ ਜ਼ਿੰਦਗੀਆਂ ਹੜਾਤੀਆਂ ਸਾਡੇ ਮਾਸੂਮਾਂ ਦੀ ਖਾਤਰ। ਆ ਸਾਡੇ ਮੂਹਰੇ ਪੱਗਾਂ ਨਹੀਂ ਤੀ ਦਿਖਣੀਆਂ ਜੇ ਕਿਤੇ ਬੇਅੰਤ ਹੁਣ ਤੱਕ ਜਿਉਂਦਾ ਰਹਿੰਦਾ, ਨਾ ਸੋਧਾ ਲਾਉਂਦੇ। ਕੋਈ ਊਈਂ ਨਹੀਂ ਲਾਇਆ ਉਹਨਾਂ ਨੇ, ਚੌ ਨੂੰ ਨਹੀਂ ਲਾਇਆ, ਜਾਂ ਅੱਤਿਆਚਾਰ ਸਿਰ ਤੋਂ ਉੱਚਾ ਹੋ ਗਿਆ ਤਾਂ ਲਾਇਆ। ਜੇ ਕੋਈ ਭੁਲੇਖੇ 'ਚ ਹੋਵੇ, 12-14 ਸਾਲ ਤੇ ਉੱਪਰ ਨਾ ਕੁੜੀ ਨਾ ਮੁੰਡਾ ਕੋਈ ਛੱਡਿਆ ਨਹੀਂ ਤੀ। ਲੁਧਿਆਣੇ ਤੱਕ ਲੈ ਕੇ, ਕੀ ਕਹਿੰਦੇ ਨੇ, ਹੁਸ਼ਿਆਰਪੁਰ ਤੋਂ, ਗੁਰਦਾਸਪੁਰ ਤੋਂ, ਆਹ ਤਰਨ ਤਾਰਨ ਤੋਂ, ਮੈਂ ਕਹਿੰਦੀ ਇੱਧਰਲਾ ਪਾਸਾ ਖਾਲੀ ਕਰਤਾ ਤੀ। ਹੁਣ ਵੀ ਖਾਲੀ ਹੋਈ ਆ। ਬੁੱਢੇ ਠੇਰੇ ਜਿਹੜੇ ਬਚੇ ਉਹ ਵਿਚਾਰੇ ਬਾਹਰ ਜਾ ਬੈਠੇ, ਭਈਏ ਵਸਾਤੇ ਉੱਥੇ। ਸਾਡਾ ਤਾਂ ਅੱਧਾ ਮੁਲਕ ਖਾਲੀ ਹੋ ਗਿਆ। ਅਸੀਂ ਕਦ ਕਹਾਂਗੇ ਵੀ ਸਾਡੀਆਂ ਸਰਕਾਰਾਂ ਚੰਗੀਆਂ ਨੇ? ਬਣਾਉਂਦੇ ਅਸੀਂ ਹੋਈਆਂ ਆ, ਨਹੀਂ ਹੈਗਾ ਵੀ ਆਪੇ ਹੀ ਬਣ ਕੇ ਆਉਂਦੇ ਨੇ, ਬਣਾਉਂਦੇ ਵੀ ਅਸੀਂ ਹੋਈਆਂ।
ਆ ਹੁਣ ਭਗਵੰਤ ਮਾਨ ਨੂੰ ਸਾਰਾ ਜ਼ੋਰ ਲਾ ਕੇ ਬਣਾਇਆ ਤੀ ਵੀ ਚੱਲ ਸਾਡੇ ਵੱਲ ਦੀ ਕੋਈ ਗੱਲ ਕਰੂਗਾ, ਖਮਨੀ ਇਹੀ ਛਡਾ ਦੂ। ਸ਼ਰਤਾਂ ਲਾਉਂਦਾ ਤੀ, ਕਦੇ ਕਿਸੇ ਦਾ ਗੋਡੇ ਤੇ ਸਿਰ ਧਰ ਲਿਆ, ਕਿਸੇ ਨੂੰ ਵਾਅਦਾ ਕਰ ਲਿਆ, ਕਦੇ ਕਿਸੇ ਦਾ ਗੋਡੇ ਤੇ ਸਿਰ। ਹੁਣ ਖੰਨੀ ਕਿਹੜੇ ਖੂੰਜੇ 'ਚ ਵੜ ਗਿਆ।
ਬੰਦੀ ਛੋੜ ਦਿਹਾੜਾ ਹੈ ਤਾਂ ਇਸੇ ਮੌਕੇ ਇੱਥੇ ਆਪ ਵਾਲੇ, ਚਾਹੇ ਧਾਲੀਵਾਲ ਹੋਣ, ਚਾਹੇ ਬੀਜੇਪੀ ਵਾਲੇ ਹੋਣ, ਚਾਹੇ ਉਹ ਅਕਾਲੀ ਦਲ ਵਾਲੇ ਹੋਣ, ਸਾਰੇ ਕਹਿ ਰਹੇ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ, ਪਰ ਰਿਹਾਈ ਕਰਵਾ ਕਿਉਂ ਨਹੀਂ ਰਹੇ? ਆਖਰ ਕਰਵਾਊਗਾ ਕੌਣ ਜੇ ਸਾਰੇ
ਫਿਰ ਉਹਨਾਂ ਦੀ ਦੁਕਾਨ ਬੰਦ ਹੋ ਜੂ। ਗਾਹਾਂ ਜਿਹੜੇ ਉਹਨਾਂ ਦੇ ਮੂਹਰੇ ਨੇ ਚਮਚੇ, ਉਹਨਾਂ ਦਾ ਵੀ ਉਹੀ ਕੁਛ ਹੈ, ਫਿਰ ਦੁਕਾਨ ਬੰਦ ਹੋ ਜੂ ਜੇ ਕਿਤੇ ਬੰਦੀ ਸਿੰਘ ਬਾਹਰ ਆ ਗਏ। ਕਰਨੇ ਪੈਣੇ ਨੇ, ਤੂੰ ਇੱਥੇ ਹੀ ਦੇਖ ਲਈ, ਨਹੀਂ ਕਰਨ ਵਾਲਾ ਇਹਨਾਂ ਦੇ ਮੂੰਹ 'ਚ ਛਿੱਤਰ ਦੇ ਕੇ ਬਰੀ ਹੋਣਗੇ। ਇਹ ਵੀ ਗੱਲ ਹੈ, ਸ਼ਰਤ ਹੈ, ਬੋਲਿਆ ਯਾਦ ਰੱਖ ਲਈ। ਇਹ ਸਾਡੀ ਊਈਂ ਨਹੀਂ ਭਗਤੀ ਵਾਲੀ ਨਹੀਂ ਜਾਂਦੀ। ਉਹ ਵੀ ਭਗਤੀ ਕਰਦੇ ਨੇ ਅੰਦਰ ਬੈਠੇ, ਜਿਨ੍ਹਾਂ ਨੇ ਅੱਜ ਤੱਕ ਸੂਰਜ ਹੀ ਨਹੀਂ ਦੇਖਿਆ ਬਾਹਰ ਨਿਕਲ ਕੇ, ਮਨ ਭਾਉਂਦਾ ਖਾ ਕੇ ਨਹੀਂ ਦੇਖਿਆ, ਮਨ ਭਾਉਂਦਾ ਹੰਢਾ ਕੇ ਨਹੀਂ ਦੇਖਿਆ। ਅੱਛਾ, ਉਹ ਮਾਵਾਂ ਹੀ ਦੁੱਖ ਜਾਣ ਸਕਦੀਆਂ ਨੇ ਆਪਦੇ ਬੱਚਿਆਂ ਦਾ, ਦੂਆ ਨਹੀਂ ਕੋਈ ਜਾਣ ਸਕਦਾ। ਤੇਰੀਆਂ ਮੇਰੀਆਂ ਗੱਲਾਂ ਨੇ ਜਾਂ ਝੋਲੀਆਂ ਭਰਨ ਦੀ ਪਈ ਵੀ ਹੈ ਲੋਕਾਂ ਨੂੰ ਉਹਨਾਂ ਦੇ ਨਾਂ ਤੇ। ਅੱਛਾ, ਅਸੀਂ ਕੋਈ ਊਈਂ ਥੋੜ੍ਹੋ ਬੈਠੇ, ਅਸੀਂ ਕਿਸੇ ਦੇ ਬਿਠਾਏ ਹੋਏ ਨਹੀਂ ਬੈਠੇ, ਅਸੀਂ ਤਾਂ ਉਹਨਾਂ ਦੇ ਮਾਰੇ ਬੈਠੇ ਜਾਂ ਮਹਾਰਾਜ ਦੇ ਮਗਰ ਆਏ ਆ, ਮਹਾਰਾਜ ਦੇ ਮਗਰ ਜਾਵਾਂਗੇ, ਜਿੱਦਣ ਜਿੱਤ ਗਏ, ਜਿੱਦਣ ਆ ਗਏ ਉੱਦਣ ਜਾਵਾਂਗੇ।
ਮਾਤਾ ਜੀ, ਤੁਹਾਡਾ ਘਰ ਪਰਿਵਾਰ ਹੈ, ਫੋਨ ਤੇ ਆਉਂਦੇ ਹੋਣੇ ਕਿ ਤੁਸੀਂ ਗੇੜਾ ਲਾ ਜਾਓ, ਦਿਨ ਦਿਹਾੜਾ ਆ।
ਆ ਹੁਣ ਹਫ਼ਤਾ ਹੋ ਗਿਆ, ਰੋਜ਼ ਕਦੇ ਕਿਸੇ ਦਾ ਫੋਨ ਆਉਂਦਾ, ਕਦੇ ਬੜੇ ਦਾ ਆਉਂਦਾ, ਕਦੇ ਛੋਟੇ ਦਾ ਆਉਂਦਾ, ਜਵਾਕਾਂ ਦਾ। ਬੜੇ ਪੋਤੇ ਵੀ ਕਰਦੇ ਨੇ, ਛੋਟਾ ਵੀ ਕਰਦਾ। ਉਹ ਕੱਲਾ ਸਮਝੋ ਹੋਇਆ, ਚਾਹੇ ਕੱਲੇ ਕੱਲੇ ਹੀ ਨੇ, ਹੁਣ ਤਾਂ ਸਭ ਦੇ ਹੀ ਕੱਲੇ ਕੱਲੇ ਨੇ, ਹੁਣ ਦੋ ਕਿਹਦੇ ਨੇ ਬਾਈ, ਇੱਕ ਮੁੰਡੇ ਦੇ ਨੇ ਮੇਰੇ ਦੇ ਦੋ। ਉਹ ਰੋਜ਼ ਕਹਿੰਦੇ ਨੇ, ਬੀਬੀ ਤੂੰ ਹੁਣ ਤਾਂ ਆ ਜਾ, ਤੂੰ ਕਿਸੇ ਦੀਵਾਲੀ ਤੇ ਨਹੀਂ ਆਉਂਦੀ, ਹਨਾ। ਮੈਨੂੰ ਪਤਾ ਮੇਰੇ ਪੁੱਤ ਵਿਛੜੇ ਹੋਏ ਨੇ ਵੀ ਉਹ ਮਾਂ ਕਿਵੇਂ ਤੜਫਦੀ ਹੋਊਗੀ ਜਿਹਦਾ ਇਕੱਲਾ ਪੁੱਤ ਆ ਉਹੀ ਜੇਲ੍ਹ 'ਚ ਬੈਠਾ, ਜਿਹੜਾ ਅੱਜ ਤੱਕ ਮੂੰਹ ਨਹੀਂ ਦੇਖਿਆ, ਐਂ ਉਡੀਕਦੀ ਆ ਵੀ ਕਦ ਆਊ ਮੇਰਾ ਪੁੱਤ, ਕਦ ਮੈਨੂੰ ਮੇਰਾ ਢਿੱਡ ਠੰਡਾ ਹੋਊ, ਤਾਂ ਬੈਠੀ ਆ। ਦਰਬ ਹੈ।
ਪੁੱਤ ਦੀ ਪੀੜ ਤੇ ਮਹਿਸੂਸ ਹੁੰਦੀ ਹੈ।
ਹਾਂ, ਜੇ ਆਪ ਨੂੰ ਲੱਗੀ ਹੁੰਦੀ ਆ ਤਾਂ ਦੂਏ ਦੀ ਪੀੜ ਮਹਿਸੂਸ ਹੁੰਦੀ ਆ, ਨਹੀਂ ਲੋਕ ਮਸਕੂਲੇ ਬੜੇ ਕਰਦੇ ਨੇ, ਕਿਸੇ ਤੋਂ ਕੁਛ ਕਹਾ ਲਾ ਚਾਹੇ। ਠੀਕ ਹੈ, ਆਪਦਾ ਬੈਠੇ ਆ ਸਿਰ ਤੋਂ ਸੂਈ ਵੀ ਜਦ ਆਉਣਗੇ ਜਦ ਸਹੀ, ਉਡੀਕਦੇ ਆ ਈਦ ਦੇ ਚੰਦ ਵਾਂਗ, ਕਦੇ ਤਾਂ ਆਉਣਗੇ ਹੀ।
ਮਨ ਬੇਬੇ ਕਿਹੜੀ ਗੱਲੋਂ ਭਰਦਾ ਬੰਦੀ ਸਿੰਘਾਂ ਨੂੰ ਯਾਦ ਕਰਕੇ?
ਓਏ ਉਹ ਵੀ ਜੱਗ ਤੇ ਜਨਮ ਲਿਆ ਉਹਨਾਂ ਨੇ ਵੀ, ਉਹਨਾਂ ਨੇ ਮਾੜਾ ਵੀ ਕੀ ਕਰਤਾ? ਮਨ ਤਾਂ ਤਾਂ ਭਰਦਾ, ਉਹਨਾਂ ਤੋਂ ਵਿੱਗਿਆ ਕੀ ਹੋ ਗਈ? ਨਾ ਮਨ ਭਾਉਂਦਾ ਖਾ ਸਕਦੇ ਨੇ, ਨਾ ਮਨ ਭਾਉਂਦਾ ਉਹਨਾਂ ਨੇ ਕਿਤੇ ਮੁਜ਼ਾਹਰੇ 'ਚ ਜਾਣਾ, ਨਾ ਕਿਸੇ ਇਕੱਠ 'ਚ ਜਾਣਾ, ਨਾ ਕੋਈ ਪਿੰਡ ਦੇ ਦਾ ਮੂੰਹ ਦੇਖਣਾ, ਨਾ ਕਿਸੇ ਰਿਸ਼ਤੇਦਾਰ ਦਾ। ਬੰਦ ਕੋਠੜੀਆਂ 'ਚ ਬੰਦ ਨੇ। ਐਦੂੰ ਵੱਡਾ ਹੋਰ ਹੋ, ਆਪਾਂ ਤਾਂ ਸਾਰਾ ਦਿਨ ਆਪਦਿਆਂ 'ਚ ਪਰਚਦੇ ਆਂ।
ਉਹ ਕਿਹਦੇ ਨਾਲ ਪਰਚਦੇ ਨੇ? ਮਹਾਰਾਜ ਨਾਲ। ਬਸ ਉਹਨਾਂ ਦੀ ਉੱਥੇ ਤੱਕ ਹੈ, ਇੰਨੀ ਉਹ ਲੈਵਾ, ਉਹ ਮਹਾਰਾਜ ਨਾਲ ਪਰਚਦੇ ਨੇ। ਠੀਕ ਹੈ, ਆਪਾਂ ਤਾਂ ਦੋ ਘੜੀ ਆਪਦਿਆਂ ਨਾਲ ਹੱਸ ਹੁੱਸ ਕੇ ਟਾਈਮ ਲਿਖਾ ਲੈਂਦੇ ਹਾਂ, ਠੀਕ ਹੈ, ਜਾਂ ਉਹ ਮਾਂ ਨੂੰ ਪਤਾ, ਮਾਵਾਂ ਨੂੰ ਪਤਾ ਜਿਨ੍ਹਾਂ ਦੇ ਪੁੱਤ ਸਾਹਮਣੇ ਗਏ ਹੋਏ ਨੇ, ਜਿਹੜੇ ਐ ਕਿਸੇ ਦਾ ਕਿਸੇ ਨੂੰ ਐਂ ਨਹੀਂ ਪਤਾ ਵੀ ਕਿਸੇ ਦਾ ਹੈਗਾ, ਕਿਸੇ ਨੂੰ ਐ ਨਹੀਂ ਪਤਾ, ਹਜੇ ਤੱਕ ਉਡੀਕਦੀਆਂ ਨੇ ਜਿਨ੍ਹਾਂ ਦਾ ਜਮਾਂ ਹੀ ਪਤਾ ਨਹੀਂ ਲੱਗਿਆ। ਇਹਨਾਂ ਨੂੰ ਤਾਂ ਆਪਾਂ ਫੇਰ ਕਹਿੰਦੇ ਵੀ ਆਉਣਗੇ, ਸੱਚੇ ਪਾਤਸ਼ਾਹ ਕਦੇ ਤਾਂ ਲਿਆਊ। ਜਿਹੜੇ ਜਮਾਂ ਹੀ ਗੁਪਤ ਜਾਂ ਵੱਡਿਆਂ ਨੇ ਜਿਹੜੀ ਗੱਲ ਤੇ ਅੱਕ ਚੱਬਿਆ ਤੀ, ਉਹ ਹੁਣ ਤੱਕ ਨਹੀਂ ਪਤਾ ਲੱਗਿਆ।
ਅਕਾਲੀ ਦਲ ਬਾਦਲ ਵਾਲੇ ਜਾਂ ਬੀਜੇਪੀ ਵਾਲੇ ਕਹੀ ਤੇ ਜਾਂਦੇ ਬੰਦੀ ਸਿੰਘਾਂ ਨੂੰ ਰਿਹਾ ਕਰੋ, ਪਰ ਆਮ ਕਰਕੇ ਲੋਕ ਤੇ ਵੀ ਸਵਾਲ ਕਰਦੇ ਨਾ, ਹੁਣ ਸੈਂਟਰ 'ਚ ਬੀਜੇਪੀ ਦੀ ਜਿਹੜੀ ਤਾਕਤ ਹੈ ਉਹ ਸੱਤਾ ਦੇ ਵਿੱਚ ਨੇ, ਉਹ ਬੰਦੀ ਸਿੰਘਾਂ ਨੂੰ ਰਿਹਾ ਕਰ ਸਕਦੇ ਆ, ਤੇ ਪੰਜਾਬ ਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਆ, ਉਹ ਰਿਹਾ ਕਰ ਸਕਦੇ ਆ। ਕੀ ਲੱਗਦਾ ਕਿ ਇਕੱਲਾ ਬਿਆਨ ਦੇਣ ਤੋਂ ਬਿਨਾਂ ਇਹਨਾਂ ਦੇ ਕੋਲੇ ਕੋਈ ਚਾਰਾ ਨਹੀਂ ਹੋਰ ਹੈਗਾ?
ਇਹ ਤਾਂ ਇਹਨਾਂ ਦੀ ਚਾਲ ਬਣਾਈ ਵੀ ਹੈ, ਵੋਟਾਂ ਦਾ ਉਹ ਬਣਾਇਆ ਹੋਇਆ, ਜਿਹੜਾ ਆਉਂਦਾ ਉਹੀ ਮੂਹਰੇ ਰੱਖ ਲੈਂਦਾ ਸੀ, ਬੰਦੀ ਸਿੰਘ ਬਾਹਰ ਲਿਆਵਾਂਗੇ, ਜਦੇ ਲਿਆਵਾਂਗੇ। ਹੁਣ ਭਗਵੰਤ ਮਾਨ ਨੇ ਥੋੜੇ ਵਾਅਦੇ ਕਰੇ ਤੀ, ਜੇ ਇਹ ਲਿਆਉਣ ਵਾਲੇ ਹੁੰਦੇ, ਬਾਹਰ ਲਿਆਉਣ ਵਾਲੇ ਹੁੰਦੇ, ਉਹ ਬੇਅੰਤ ਉਹਦਾ ਕੀ ਕਹਿੰਦੇ ਨੇ ਬਾਦਲ ਦੇ ਉਹਦੇ ਕੀ ਸੱਪ ਲੜਿਆ ਤੇ ਜਿਹੜਾ ਦੋਹਾਂ ਜੀਆਂ ਨੇ ਲਿਖ ਕੇ ਦਿੱਤਾ। ਸਾਨੂੰ ਤਾਂ ਜਦੇ ਪਤਾ ਲੱਗ ਗਿਆ ਤੇ ਇੱਥੇ ਸਿਮਰੋ ਆਈ ਤੀ, ਕੀ ਕਹਿੰਦੇ ਨੇ ਆਪਣੇ ਇਹਦੇ ਅਮਿਤ ਸ਼ਾਹ ਕੋਲੇ, ਕਹਿੰਦੀ ਬਾਹਰ ਨਿਕਲ ਕੇ ਅਸੀਂ ਕਿਸੇ ਨੂੰ ਕੁਛ ਕਹੀ ਜਾਈਏ ਪਰ ਇਹ ਬਾਹਰ ਨਹੀਂ ਆਉਣੇ ਚਾਹੀਦੇ। ਹੁਣ ਕਿਹੜੇ ਮੂੰਹ ਨਾਲ ਉਹ ਮੰਗਦੀ ਆ ਸਹਾਇਤਾ, ਨਾਲੇ ਵੋਟਾਂ ਨੂੰ ਕਿਹੜੇ ਮੂੰਹ ਨਾਲ ਨਿਕਲਣਗੇ? ਜੇ ਇਹਨਾਂ ਨੂੰ ਛਡਾਉਣੇ ਹੁੰਦੇ, ਤੂੰ ਡੌਂਡਕੀ ਪਿੱਟਦੇ ਫਿਰਦੇ ਹੋ, ਅਸੀਂ ਮਾਰਚ ਕੱਢਦੇ ਹਾਂ ਜੀ, ਅਸੀਂ ਫਲਾਣੇ ਥਾਂ ਜਾਂਦੇ ਹਾਂ ਜੀ, ਅਸੀਂ ਲਿਖਾ ਕੇ ਲਿਆਂਦਾ ਜੀ। ਇਹ ਪਾਜ ਨੇ ਗਾਹਾਂ ਆਪਦੀ ਦੁਕਾਨ ਚਲਾਉਣ ਦੇ, ਵੀ ਊਂ ਕਿਸੇ ਨੇ ਸਾਡੇ ਲਵੇ ਨਹੀਂ ਲੱਗਣਾ। ਜੇ ਛਡਾਉਣੇ ਹੁੰਦੇ ਆਪਦੇ ਰਾਜ 'ਚ ਛਡਾ ਦਿੰਦੇ, ਇਹਨਾਂ ਨੇ ਲਿਖ ਕੇ ਦਿੱਤਾ ਵੀ ਇਹ ਬਾਹਰ ਨਹੀਂ ਆਉਣੇ ਚਾਹੀਦੇ। ਹੁਣ ਕਿਹੜੇ ਮੂੰਹ ਨਾਲ ਫਿਰਦੇ ਨੇ? ਕਿਵੇਂ ਕਹਿੰਦੇ ਲੋਕ ਛਿੱਤਰ ਨਹੀਂ ਦਿੰਦੇ ਉਹਨਾਂ ਮੂੰਹ 'ਚ। ਆਉਣ ਇੱਥੇ ਮੇਰੇ ਕੋਲੇ ਕਰਨ ਗੱਲ, ਜੇ ਜੁੱਤੀ ਦੇ ਕੇ ਨਾ ਦਿਖਾਵਾਂ ਉਹਨਾਂ ਮੂੰਹ 'ਚ ਵੀ ਕਿਹੜੇ ਮੂੰਹ ਨਾਲ ਕਹਿੰਦੇ ਹੋ। ਹੋਰ ਦੱਸ।
ਕਈ ਦਿਨ ਤਿਉਹਾਰ ਪਹਿਲਾਂ ਲੰਘੇ, ਕਈ ਆ ਰਹੇ ਤੇ ਕਈ ਆਉਣੇ ਨੇ, ਕੀ ਲੱਗਦਾ ਕਿ ਫਿਰ
ਅੰਤ ਹੀ ਨਹੀਂ ਪੁੱਤ, ਇੰਨੇ ਦਿਨ ਤਿਉਹਾਰ ਇੰਨੇ ਲੰਘ ਗਏ, ਅਸੀਂ ਤਾਂ ਹਰ ਤਿਉਹਾਰ ਤੇ ਤੜਫਦੇ ਆ, ਇੱਕ ਤੇ ਨਹੀਂ ਤੜਫਦੇ। ਜਿੱਥੇ ਵਾਹ ਵੇਲਾ ਚੱਲਦਾ, ਜਿਹੜਾ ਚੱਲਦਾ ਅਸੀਂ ਤਾਂ ਚਲਾਉਂਦੇ ਆ, ਸ਼ਾਂਤਮਈ ਚਲਾਉਂਦੇ ਹਾਂ, ਅਸੀਂ ਕਿਸੇ ਦੇ ਡਾਂਗ ਸੋਟਾ ਨਹੀਂ ਮਾਰਦੇ। ਆ ਹੁਣ ਬਡੈਲ ਜੇਲ੍ਹ 'ਚ ਜਾ ਕੇ ਆਏ, ਉੱਥੇ ਅਰਦਾਸ ਕਰਕੇ ਆਏ, ਕਿਸੇ ਦੇ ਕੋਈ ਉਹ ਨਹੀਂ ਹੋਇਆ, ਕਿਸੇ ਦਾ ਉਲਾਂਭਾ ਨਹੀਂ ਖੱਟਿਆ। ਜਿਵੇਂ ਗਏ ਉੱਕਣ ਮੁੜੇ ਆਏ ਆ, ਅਰਦਾਸ ਕਰੀ ਆਪਦੇ ਮੁੜੇ ਆਏ। ਠੀਕ ਹੈ। ਹੋਰ ਵੀ ਆ ਜਥੇ 'ਚ ਜਾਂਦੇ ਆ ਤਾਂ ਆਪਦੇ ਜਦੇ ਕਿਸੇ ਨੂੰ ਛੇੜਖਾਨੀ ਨਹੀਂ ਕਰਦੇ, ਕਿਸੇ ਨੂੰ ਮੰਦਾ ਨਹੀਂ ਬੋਲਦੇ। ਇੱਕ ਇੰਨਾ ਜ਼ਰੂਰ ਆ ਉਹਨਾਂ ਨੂੰ ਜਾਗਰੂਕ ਕਰਦੇ ਆ ਵੀ ਭਾਈ ਅਜੇ ਵੀ ਸੁਧਰ ਜੋ, ਅਜੇ ਵੀ ਕੋਈ ਕਰ ਲਓ, ਸਾਨੂੰ ਕੀ ਕਹਿੰਦੇ ਨੇ ਪਿੰਡ ਵੜਨ ਜੋਗੇ ਹੋ ਜਾਈਏ। ਉਹਨਾਂ ਦੀਆਂ ਤਾਂ ਹੁਣ ਜ਼ਿੰਦਗੀਆਂ ਬੀਤ ਗਈਆਂ, ਬੁੜੇ ਹੋਏ ਪਏ ਨੇ, ਕੀ ਕਰਨਗੇ ਤੁਹਾਨੂੰ ਆ ਕੇ ਤੁਹਾਡੇ ਗੋਲੀਆਂ ਨਹੀਂ ਬੀੜਨ ਲੱਗੇ ਜਿਹੜੇ ਆਪੇ ਬੜੇ ਪਾ ਗਿਆ। ਕਾਹਦਾ ਡਰ ਆ ਬਈ? ਜਿਹੜਾ ਭਗਵੰਤ ਮਾਨ ਨੇ ਵੀ ਕਹਿੰਦੇ ਉਹ ਲਿਖ ਕੇ ਦਿੱਤਾ ਤੀ ਇੱਥੇ, ਮੈਂ ਤਾਂ ਸੁਣਿਆ ਹੀ ਆਪਣਾ ਅਖਬਾਰ 'ਚ ਵੀ ਆਇਆ ਤੀ, ਉਹ ਕਿਹੜੇ ਉਸ ਤੇ ਲਿਖ ਕੇ ਦਿੱਤਾ ਤੀ? ਹੈ ਬਿਰਧ ਤਾਂ ਹੋਏ ਪਏ ਨੇ ਹੁਣ, ਭੁੱਲਰ ਦਾ ਹਾਲ ਆ ਕੋਈ ਹੈਗਾ? ਉਹ ਬਾਹਰ ਆ ਕੇ ਕਰਨ ਜੋਗਾ ਹੈ ਕੁਛ? ਕਿਉਂ ਵੀ ਤੁਹਾਨੂੰ ਕਾਹਦਾ ਖਤਰਾ ਹੋ ਗਿਆ? ਖਤਰੇ ਤਾਂ ਤੁਹਾਡੇ ਹੀ ਮੰਡਰਾਉਂਦੇ ਨੇ, ਤੁਹਾਡੀਆਂ ਕਰਤੂਤਾਂ ਦੇ। ਉਹ ਨਹੀਂ ਕੁਛ ਕਰਦੇ। ਛੱਡ ਕੇ ਦੇਖ ਲਓ, ਜੇ ਤੁਹਾਡੇ ਤੇ ਗੋਲੀ ਚੱਲੂ ਅਸੀਂ ਦੇਖ ਲਾਂਗੇ, ਫਿਰ ਸਾਂਭ ਲਾਂਗੇ, ਫਿਰ ਨਾਲੇ ਜਾਵਾਂਗੇ ਅਸੀਂ ਵੀ।
ਕਦੋਂ ਤੱਕ ਡਟੇ ਹੋ ਤੁਸੀਂ ਇਹਨਾਂ ਮੋਰਚਿਆਂ 'ਚ?
ਅਸੀਂ ਜਦ ਕਦੋਂ ਤੱਕ ਕਿ ਕਦੋਂ ਡਟੇ ਆ? ਅਸੀਂ ਕਿਸਾਨੀ ਮੋਰਚੇ 'ਚ ਡਟੇ ਸੀ ਅਸਲ ਵਿੱਚ।
ਕਦੋਂ ਤੱਕ ਡਟੇ ਰਹੋਗੇ?
ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਜਿੱਥੇ ਤੱਕ ਵੀ ਜਾਣਾ ਪਊ ਜਾਵਾਂਗੇ, ਐ ਨਹੀਂ ਉਹ ਹਟਦੇ ਹੈਗੇ, ਜਾਵਾਂਗੇ, ਮੁੜਦੇ ਨਹੀਂ।
ਬੰਦੀ ਇਦਾਂ ਘਰ ਨਹੀਂ ਜਾਂਦੇ ਵਾਪਸ?
ਨਾ, ਘਰ ਨਹੀਂ ਜਾਂਦੇ ਬਸ ਹੁਣ ਘਰ ਦਾ ਤਿਆਗ ਤਾਂ ਜਿਉਂਦੇ ਰਹਿਣ ਬਾਲ ਬੱਚੇ ਜਿੰਨੇ ਬੈਠੇ ਆ, ਅਸੀਂ ਤਾਂ ਮਰ ਜੀ ਵੜੇ ਆ, ਅਸੀਂ ਤਾਂ ਮਰਨ ਆਏ ਹੋਏ ਆ ਬਸ। ਜਾਂ ਮਰ ਜਾਂਗੇ, ਆਪਦੀ ਸ਼ਹੀਦੀ ਦੇ ਦਾਂਗੇ, ਜਾਂ ਉਹਨਾਂ ਨਾਲ ਲੈ ਜਾਂਗੇ, ਓਨਾ ਚਿਰ ਨਹੀਂ ਜਾਂਦੇ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਲੋਕਾਂ ਦਾ ਹੱਠ ਹੈ, ਕਿਉਂਕਿ ਅੱਜ ਦੀਵਾਲੀ ਦਾ ਦਿਨ ਆ, ਤਾਂ ਦੀਵਾਲੀ ਦੇ ਦਿਨ ਦੇ ਉੱਪਰ ਇਹ ਲੋਕ ਆਪਦਾ ਸਾਰਾ ਕੁਝ, ਆਪਦੀਆਂ ਖੁਸ਼ੀਆਂ, ਆਪਦੇ ਚਾਅ, ਸਦਰਾਂ ਮਲਾਰਾਂ ਸਾਰਾ ਕੁਝ ਛੱਡ ਕੇ ਇਹਨਾਂ ਮੋਰਚਿਆਂ ਦੇ ਵਿੱਚ ਡਟੇ ਹੋਏ ਨੇ। ਮਨੁੱਖੀ ਅਧਿਕਾਰਾਂ ਦੀ ਗੱਲ ਕਰ ਰਹੇ ਨੇ, ਬੰਦੀ ਸਿੰਘਾਂ ਦੀ ਰਿਹਾਈ ਦੇ ਨਾਲ ਨਾਲ ਸਿੱਖਾਂ ਦੀਆਂ ਪ੍ਰਮੁੱਖ ਮੰਗਾਂ ਦਾ ਜ਼ਿਕਰ ਹੈ, ਪਰ ਦੂਜੇ ਪਾਸੇ ਨਿਜ਼ਾਮ ਦਾ ਵੀ ਇਸ ਪਾਸੇ ਖਿਆਲਾਤ ਜਾਣਾ ਬਹੁਤ ਜ਼ਰੂਰੀ ਹੈ। ਤੇ ਖਾਸ ਤੌਰ ਤੇ ਇਸੇ ਦਿਨ ਦੇ ਉੱਪਰ ਜਿਹੜੇ ਲੋਕ ਆਪਦੇ ਘਰਾਂ ਦੇ ਵਿੱਚ ਹਜ਼ਾਰਾਂ ਰੁਪਏ ਖਰਚ ਕੇ ਦੀਵਾਲੀਆਂ ਮਨਾ ਰਹੇ ਨੇ, ਪਟਾਕੇ ਚਲਾ ਰਹੇ ਨੇ, ਔਰ ਇਸੇ ਦੇ ਤਹਿਤ ਉਹਨਾਂ ਦੇ ਕੋਲੇ ਵੀ ਇਹ ਗੱਲ ਜਾਣੀ ਬਹੁਤ ਲਾਜ਼ਮੀ ਹੈ ਕਿ ਬੰਦੀ ਛੋੜ ਦਿਹਾੜਾ ਮਨਾਉਣ ਤੋਂ ਪਹਿਲਾਂ ਇਸ ਜਾਣਕਾਰੀ ਨੂੰ, ਇਸ ਖਬਰ ਨੂੰ ਵੀ ਜ਼ਰੂਰ ਦੇਖਿਓ ਕਿ ਆਖਰ ਕਿਹੜੇ ਲੋਕ ਨੇ ਜਿਹੜੇ ਆਪਦੇ ਬੰਦੀ ਸਿੰਘਾਂ ਦੀ ਕੁਰਬਾਨੀ ਨੂੰ ਮੁੱਖ ਰੱਖਦਿਆਂ ਹੋਇਆਂ ਆਪਦਾ ਸਾਰਾ ਕੁਝ ਤਿਆਗ ਕੇ ਇਹਨਾਂ ਮੋਰਚਿਆਂ ਦੇ ਵਿੱਚ ਡਟੇ ਹੋਏ ਨੇ। ਅੱਗੇ ਵੀ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।